ਇੱਥੇ ਇੱਕ ਮੈਂਟੈਲਿਟੀ ਬਣਾ ਦਿੱਤੀ ਗਈ ਆ ਕਿ ਬਈ ਤੁਸੀਂ ਜਿਹੜਾ ਨਾ ਪੰਜਾਬੀ ਜ਼ੁਬਾਨ ਹੀ ਕੋਈ ਨਹੀਂ, ਇਹ ਇੱਕ ਜਾਂ ਤੇ ਕਹਿੰਦੇ ਸਿੱਖਾਂ ਦੀ ਜ਼ੁਬਾਨ ਜਾਂ ਜਾਹਿਲਾਂ ਦੀ ਜ਼ੁਬਾਨ। ਹੁਣ ਦੇਖੋ, ਅਸੀਂ ਘਰਾਂ 'ਚ ਪੰਜਾਬੀ ਬੋਲਦੇ ਹਾਂ, ਸਕੂਲਾਂ 'ਚ ਸਾਨੂੰ ਉਰਦੂ ਬੋਲਿਆ ਜਾਂਦਾ, ਬਾਹਰ ਸਾਡੀ ਆਫੀਸ਼ੀਅਲ ਲੈਂਗੁਏਜ ਇੰਗਲਿਸ਼ ਆ, ਤੇ ਸਾਡੇ ਇੱਕ ਮੁਹਾਵਰਾ ਬਣਿਆ ਹੋਇਆ, ਹਿਸਾਬ ਸਾਡਾ ਅਰਬੀ 'ਚ ਹੋਣਾ।
ਹੂੰ ਹੂੰ ਹਿਸਾਬ ਅਰਬੀ 'ਚ ਹੁੰਦਾ।
ਮਹਾਰਾਜਾ ਰਣਜੀਤ ਸਿੰਘ ਦੇ ਦੌਰ ਤੋਂ ਬਾਅਦ ਜਿਵੇਂ ਦੌਰ ਖਤਮ ਹੋਇਆ, ਅੰਗਰੇਜ਼ਾਂ ਨੇ ਸਾਰੇ ਬਰੇ ਸਗੀਰ ਤੇ ਕਬਜ਼ਾ ਕਰਕੇ ਬਾਕੀ ਸਾਰੇ ਸੂਬਿਆਂ ਦੇ ਵਿੱਚ ਉਹਨਾਂ ਦੀ ਮਕਾਮੀ ਜ਼ੁਬਾਨ ਲਾਈ ਤੇ ਸਾਡੇ ਵਾਲੇ ਪਾਸੇ ਉਰਦੂ ਲਾ ਦਿੱਤੀ।
ਬੜੀ ਸੋਹਣੀ ਸ਼ਮਲੇ ਵਾਲੀ ਪੱਗ ਬੰਨੀ ਆ ਅਸੀਂ ਤਾਂ।
ਹਾਂਜੀ ਬਿਲਕੁਲ, ਅਸੀਂ ਤਾਂ ਬੜੀ ਮੁਸ਼ਕਲ ਮੰਗਵਾਈ ਦੀਆਂ ਵਾ, ਇਹ ਵੀ ਇੱਕ ਜਦੋਜਹਿਦ ਆ ਪੱਗ ਲੈ ਕੇ ਆਉਣੀ।
ਅੱਛਾ, ਵੀ ਪੱਗ ਇੱਥੋਂ ਮਿਲਣੋਂ ਹੀ ਹਟ ਗਈ ਹੁਣ।
ਅੰਗਰੇਜ਼ ਦੌਰ ਦੇ ਵਿੱਚ ਨਾ ਪੰਜਾਬ ਦੇ ਨਾਲ ਬੜਾ ਜ਼ੁਲਮ ਹੋਇਆ।
ਹੂੰ
ਇਹ ਪੱਗ ਇੱਥੇ ਜਿਹੜੇ ਵੇਟਰ ਨੇ ਨਾ ਜਾਂ ਦਰਬਾਨ ਖੜੇ ਜਾਂਦੇ ਨੇ, ਉਹਨਾਂ ਨੂੰ ਪਵਾਈ ਜਾਂਦੀ ਹੈ।
ਹੂੰ ਹੂੰ
ਤੇ ਦੂਜੇ ਪਾਸੇ ਉਹਨਾਂ ਦੀ ਸਟ੍ਰੈਟਜੀ ਦੇਖੋ ਕਿ ਪੰਜਾਬ ਦਾ ਜਿਹੜਾ ਸਭ ਤੋਂ ਵੱਡਾ ਐਲੀਟ ਸਕੂਲ ਹੈ, ਐਚ ਐਸ ਐਨ ਸਕੂਲ, ਉਹਦੇ ਵਿੱਚ ਇਹ ਪੱਗਾਂ ਜਿਹੜੀਆਂ ਸਟੂਡੈਂਟ ਪਾਉਂਦੇ ਆ।
ਹੂੰ ਹੂੰ
ਉਸ ਤੋਂ ਇਲਾਵਾ ਇਹ ਤੁਹਾਨੂੰ ਕਿਤੇ ਨਹੀਂ ਮਿਲਦੀਆਂ।
ਅੱਛਾ।
ਤੁਹਾਡੇ ਕੋਲ ਪੰਜਾਬੀ ਮੂਵੀਆਂ, ਪੰਜਾਬੀ ਮਿਊਜ਼ਿਕ ਆ, ਸਾਡੇ ਕੋਲ ਕੁਝ ਵੀ ਨਹੀਂ। ਸਾਡਾ ਤੇ ਆਪਣਾ ਤਾਂ ਕੁਝ ਵੀ ਨਹੀਂ ਹੈ। ਜਿਵੇਂ ਸਿੱਧੂ ਮੂਸੇਵਾਲਾ ਜਾਂ ਦੂਸਰਾ ਮਿਊਜ਼ਿਕ ਵਾਲੇ ਆ ਜਾਂ ਸਾਡੀਆਂ ਫਿਲਮਾਂ, ਸਤਿੰਦਰ ਸਰਤਾਜ ਸਾਹਿਬ ਬਹੁਤ ਵਧੀਆ ਲਿਖਦੇ ਨੇ, ਉਹਨਾਂ ਲਿਖਾਰੀਆਂ ਨੇ ਸਾਡੇ ਇੱਥੇ ਸਗੀਰ ਤਬੱਸਮ ਸਾਹਿਬ। ਜਦੋਂ ਪੋਜ਼ਿਟਿਵ ਕੰਮ ਸ਼ੁਰੂ ਹੋਇਆ, ਲੋਕਾਂ ਨੂੰ ਪਤਾ ਚੱਲਿਆ ਕਿ ਪੰਜਾਬੀ ਕੋਈ ਗਲਤ ਜ਼ੁਬਾਨ ਨਹੀਂ ਆ।
ਹੁਣ ਵੀ ਕੱਲ੍ਹ ਜਦੋਂ ਅਸੀਂ ਲਾਹੌਰ ਕਿਲ੍ਹੇ ਦੇ ਵਿੱਚ ਘੁੰਮ ਰਹੇ ਸੀ ਤਾਂ ਸਾਨੂੰ ਬਹੁਤ ਸਾਰੇ ਲੋਕਾਂ ਨੇ ਆਵਾਜ਼ ਮਾਰ ਕੇ ਕਿਹਾ, ਸਿੱਧੂ ਮੂਸੇਵਾਲੇ ਵਾਂਗੂ ਥਾਪੀ ਮਾਰ ਕੇ ਕਿਹਾ ਵੀ ਅਸੀਂ ਉਹਦੇ ਫੈਨ ਆ, ਤਾਂ ਸਾਨੂੰ ਸਾਨੂੰ ਵੀ ਚੰਗਾ ਲੱਗਦਾ।
ਅਸੀਂ ਸਰਕਾਰ ਦੇ ਸਾਰੇ ਰੂਲਾਂ ਨੂੰ ਮੰਨਦੇ ਹਾਂ, ਉਹਨਾਂ ਦੀ ਇੱਜ਼ਤ ਵੀ ਕਰਦੇ ਹਾਂ, ਲੇਕਿਨ ਸਾਡਾ ਬੇਸਿਕ ਹੱਕ ਤੇ ਨਾ ਨਾ ਖੋਇਆ ਜਾਏ।
ਹੂੰ
ਇਹ ਟਾਈਮ ਨਾ ਆਵੇ ਨਾ ਕਿ ਸਾਨੂੰ ਆਪਣੀ ਪਹਿਚਾਣ ਹੀ ਭੁੱਲ ਜਾਵੇ। ਲੇਕਿਨ ਇੱਥੇ ਸਾਨੂੰ ਇਹ ਦੱਸਿਆ ਜਾਂਦਾ ਜੀ ਉਰਦੂ ਬੋਲੋ, ਪਤਾ ਨਹੀਂ ਉਰਦੂ ਵਾਲੇ ਜ਼ਿਆਦਾ ਮੁਸਲਮਾਨ ਆ ਤੇ ਅਸੀਂ ਜਿਹੜੇ ਘੱਟ ਆ।
ਕੀ ਇੱਥੇ ਤੁਹਾਡੇ ਕੋਈ ਸਿੰਗਰ ਆਇਆ ਕਿਤੇ ਪੰਜਾਬੀ ਜਾਂ ਕੋਈ ਵੱਡੇ ਸ਼ੋਅ ਜਾਂ ਕੀਤੇ, ਜਾਂ ਤੁਸੀਂ ਇਕੱਲੇ ਸਿਰਫ YouTube ਜ਼ਰੀਏ ਜੁੜੇ ਹੋਏ ਉਹਨਾਂ ਨਾਲ?
ਸਰ, ਅਸੀਂ ਤਾਂ YouTube ਦੇ ਜ਼ਰੀਏ ਹੀ ਜੁੜੇ ਹਾਂ ਉਹਨਾਂ ਨਾਲ, ਤਾਂ ਸਾਡੀ ਤਾਂ ਬੜੀ ਖੁਆਇਸ਼ ਹੈ ਕਿ ਉਹ ਲੋਕ ਆਉਣ ਸਾਡੇ। ਮੈਂ ਦਿਲਜੀਤ ਦੋਸਾਂਝ ਦਾ, ਸਤਿੰਦਰ ਸਰਤਾਜ ਦਾ ਬਹੁਤ ਵੱਡਾ ਫੈਨ ਆ, ਤੇ ਅਸੀਂ ਚਾਹੁੰਦੇ ਹਾਂ ਕਿ ਉਹ ਆਉਣ, ਅਸੀਂ ਉਹਨਾਂ ਨੂੰ ਆਪਣੇ ਸਾਹਮਣੇ ਵੇਖੀਏ।
ਹੂੰ Pendu Australia ਚੈਨਲ ਨਾਲ ਜੁੜ ਚੁੱਕੇ ਸਾਰੇ ਸੱਜਣਾ ਮਿੱਤਰਾਂ ਨੂੰ ਮੇਰੇ ਬੰਨਿਓ, ਜਾਣੀ ਕਿ ਮਿੰਟੂ ਬਰਾੜ ਬੰਨਿਓ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਚੜ੍ਹਦੀ ਕਲਾ ਚ ਹੋਵੋਗੇ। ਆਪਾਂ ਵੀ ਚੜ੍ਹਦੀ ਕਲਾ ਚ ਹਾਂ ਤੇ ਦੌਰਾ ਉਹੀ ਪਾਕਿਸਤਾਨ ਦਾ ਚੱਲ ਰਿਹਾ ਜੀ, ਤੇ ਬੈਠੇ ਹਾਂ ਰਹੀਮ ਯਾਰ ਖਾਨ ਚ, ਤੇ ਰਹੀਮ ਯਾਰ ਖਾਨ ਦਾ ਇੱਕ ਹੋਰ ਯਾਰ ਸਾਡੇ ਨਾਲ ਅੱਜ ਆ ਜੁੜੇ ਆ, ਆਸਿਫ ਚੀਮਾ। ਆਸਿਫ ਚੀਮਾ ਬਾਰੇ ਮੈਂ ਮਾੜਾ ਜਿਹਾ ਦੱਸ ਦਿਆਂ। ਸੋਹਣਾ ਸੁਨੱਖਾ ਨੌਜਵਾਨ, ਛੋਟੀ ਉਮਰੇ ਵੱਡੀਆਂ ਸੋਚਾਂ ਤੇ ਕ੍ਰਾਂਤੀਕਾਰੀ ਸੋਚਾਂ ਲੈ ਕੇ ਅੱਗੇ ਵਧ ਰਿਹਾ ਲੇਖਕ ਆ, ਬਹੁਤ ਸਾਰੇ ਅਖਬਾਰਾਂ ਲਈ ਲਿਖਦੇ ਆ, ਬਹੁਤ ਹੀ ਐਕਟਿਵਿਸਟ ਆ। ਤੁਸੀਂ ਮੀਡੀਆ ਜ਼ਰੀਏ ਇਹਨਾਂ ਨੂੰ ਜਾਂ ਪੋਸਟਾਂ ਮੀਡੀਆ ਜ਼ਰੀਏ ਅਕਸਰ ਇਹਨਾਂ ਨੂੰ ਹਰ ਥਾਂ ਦੇ ਉੱਤੇ ਐਕਟਿਵ ਹੋਇਆ ਦੇਖਦੇ ਹੋ। ਤੇ ਐਕਟਿਵ ਕੀ, ਜਿਹੜਾ ਇੱਕ ਕਹਿ ਸਕਦੇ ਹਾਂ ਬੇਬਾਕੀ ਨਾਲ ਹੋਣਾ, ਬੇਬਾਕ ਹੋਣਾ ਵੀ ਵੱਡੀ ਗੱਲ ਆ, ਬੇਬਾਕੀ ਨਾਲ ਐਕਟਿਵ ਰਹਿੰਦੇ ਆ। ਤੇ ਅੱਜ ਵੀ ਜਿਹੜੀ ਇਹ ਕਾਨਫਰੰਸ ਦੇ ਵਿੱਚ ਅਸੀਂ ਪਹੁੰਚੇ ਹਾਂ, ਇਸ ਕਾਨਫਰੰਸ ਦੇ ਉਹ ਜਿਹੜਾ ਇੱਕ ਹਿੱਸਾ ਬਣੇ ਹੋਏ ਨੇ। ਸੋ ਆਪਾਂ ਆਓ ਉਹਨਾਂ ਦਾ ਪਹਿਲਾਂ ਜੀ ਆਇਆਂ ਕਹਿੰਦੇ ਉਹਨਾਂ ਨੂੰ, ਤੇ ਉਦੋਂ ਬਾਅਦ ਆਪਾਂ ਉਹਨਾਂ ਤੋਂ ਹੀ ਜਾਣਦੇ ਹਾਂ ਕੁਝ ਇੱਕ ਉਹਨਾਂ ਦੀਆਂ ਖਾਸ ਗਤੀਵਿਧੀਆਂ ਬਾਰੇ। ਸੋ ਸਤਿ ਸ਼੍ਰੀ ਅਕਾਲ ਚੀਮਾ ਸਾਹਿਬ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਹੈ ਤੁਹਾਡਾ?
ਵਾਹ, ਚੜ੍ਹਦੀ ਕਲਾ, ਬੜੀ ਸੋਹਣੀ ਸ਼ਮਲੇ ਵਾਲੀ ਪੱਗ ਬੰਨੀ ਆ। ਅਸੀਂ ਤਾਂ
ਹਾਂਜੀ ਬਿਲਕੁਲ, ਬੜੀ ਮਿਹਰਬਾਨੀ ਤੁਹਾਡੀ, ਤੁਸੀਂ ਆਏ ਸਾਡੇ ਰਹੀਮ ਯਾਰ ਖਾਨ ਦੇ ਵਿੱਚ, ਵਰਲਡ punjabi conference 'ਚ ਆਏ, ਤੁਹਾਡਾ ਬੜਾ ਬੜਾ ਸ਼ੁਕਰੀਆ, ਧੰਨਵਾਦ ਜੀ।
ਅਸੀਂ ਤਾਂ ਤੁਰਲਾ ਵੀ ਕਹਿੰਦੇ, ਤੁਰਲਾ ਛੱਡਿਆ।
ਸਾਡੇ ਜੀ ਦੇਖੋ ਇਹ ਡਿਫਰੈਂਟ ਨਾਮ ਆ, ਦੋ ਤਿੰਨ ਤਰੀਕੇ ਦੀਆਂ ਪੱਗਾਂ ਪਾਉਂਦੇ ਨੇ। ਇੱਕ ਤੇ ਆ ਸ਼ਿਮਲੇ ਵਾਲੀ ਪੱਗ ਆ, ਇੱਕ ਬਗੈਰ ਸਿਰਫ ਕੱਪੜੇ ਵਾਲੀ ਪੱਗ ਆ, ਤੇ ਇੱਕ ਸਾਦਾ ਲਵੇਟਦੇ ਨੇ, ਜਿਵੇਂ ਆਪਣੇ ਸਰਦਾਰ ਵੀਰੇ ਲਵੇਟਦੇ ਨੇ ਤੁਹਾਡੇ ਵਾਲੀ, ਉਸ ਤਰ੍ਹਾਂ ਵੀ ਪਾਉਂਦੇ।
ਹਾਂ, ਅੱਛਾ, ਤੇ ਟੌਰਾ ਪਿੱਛੇ ਟੌਰਾ ਹੀ ਕਹਿੰਦੇ ਹੋ ਤੁਸੀਂ, ਟੌਰਾ ਛੱਡਣਾ ਜਾਂ ਕੁਛ ਹੋਰ ਕਹਿੰਦੇ ਇਹਨੂੰ?
ਹਾਂਜੀ ਹਾਂਜੀ ਬਿਲਕੁਲ, ਇਹਨੂੰ ਟੌਰਾ ਹੀ ਕਹਿੰਦੇ ਆ। ਤੇ ਲੇਕਿਨ ਇਹ ਆ ਕਿ ਅਸੀਂ ਮੋਸਟਲੀ ਇਹ ਤਾਂ ਹੁਣ ਇੱਥੇ ਨਾਪੈਦ ਹੋ ਚੁੱਕੀਆਂ ਨੇ, ਬਿਲਕੁਲ ਖਤਮ ਹੋ ਚੁੱਕੀਆਂ ਨੇ। ਅਸੀਂ ਤਾਂ ਬੜੀ ਮੁਸ਼ਕਲ ਮੰਗਵਾਈ ਦੀਆਂ ਵਾ।
ਹਾਂ, ਅੱਛਾ, ਵੀ ਪੱਗ ਇੱਥੋਂ ਮਿਲਣੋਂ ਹੀ ਹਟ ਗਈ ਹੁਣ।
ਇਹ ਵੀ ਇੱਕ ਜਦੋਜਹਿਦ ਆ ਪੱਗ ਲੈ ਕੇ ਆਉਣੀ। ਦਰਅਸਲ ਨਾ ਅੰਗਰੇਜ਼ ਦੌਰ ਦੇ ਵਿੱਚ ਨਾ ਪੰਜਾਬ ਦੇ ਨਾਲ ਬੜਾ ਜ਼ੁਲਮ ਹੋਇਆ।
ਹੂੰ
ਇਹ ਪੱਗ ਇੱਥੇ ਜਿਹੜੇ ਵੇਟਰ ਨੇ ਨਾ ਜਾਂ ਦਰਬਾਨ ਖੜੇ ਜਾਂਦੇ ਨੇ, ਉਹਨਾਂ ਨੂੰ ਪਵਾਈ ਜਾਂਦੀ ਹੈ।
ਹੂੰ ਹੂੰ
ਤੇ ਦੂਜੇ ਪਾਸੇ ਉਹਨਾਂ ਦੀ ਸਟ੍ਰੈਟਜੀ ਦੇਖੋ ਕਿ ਪੰਜਾਬ ਦਾ ਜਿਹੜਾ ਸਭ ਤੋਂ ਵੱਡਾ ਐਲੀਟ ਸਕੂਲ ਹੈ, ਐਚ ਐਸ ਐਨ ਸਕੂਲ, ਉਹਦੇ ਵਿੱਚ ਇਹ ਪੱਗਾਂ ਜਿਹੜੀਆਂ ਸਟੂਡੈਂਟ ਪਾਉਂਦੇ ਆ।
ਹੂੰ ਹੂੰ
ਉਸ ਤੋਂ ਇਲਾਵਾ ਇਹ ਤੁਹਾਨੂੰ ਕਿਤੇ ਨਹੀਂ ਮਿਲਦੀਆਂ, ਤੇ ਇਹ ਅਸੀਂ ਸਪੈਸ਼ਲ ਉੱਥੋਂ ਮੰਗਵਾਈ ਦੀਆਂ।
ਅੱਛਾ ਅੱਛਾ ਜੀ, ਇਹ ਸਕੂਲ ਕਿੱਥੇ ਆ?
ਇਹ ਲਾਹੌਰ ਦੇ ਵਿੱਚ ਐਲੀਟ ਕਲਾਸ ਡਰੈਸ ਦਾ ਹਿੱਸਾ ਬਿਲਕੁਲ।
ਲਾਹੌਰ ਦੇ ਵਿੱਚ। ਉੱਥੇ ਉਹਨਾਂ ਦੀ ਡਰੈਸ ਦਾ ਹਿੱਸਾ ਹੈ ਇਹ। ਉਹਨਾਂ ਨੇ ਫਿਰ ਕਿਵੇਂ ਐਡਾ ਵੱਡਾ ਕਾਰਜ ਕਰ ਰੱਖਿਆ?
ਸਰ ਇਹ ਬ੍ਰਿਟਿਸ਼ਰਸ ਜਿਹੜੇ ਆ ਨਾ, ਉਹ ਹਮੇਸ਼ਾ ਡਿਵਾਈਡ ਐਂਡ ਰੂਲ ਕਰਦੇ ਸੀ। ਇੱਕ ਪਾਸੇ ਉਹ ਤਜ਼ਲੀਲ ਕਰ ਰਹੇ ਸੀ, ਇੱਕ ਪਾਸੇ ਜਿਹੜੀ ਉਹਨਾਂ ਦੀ ਮਾਰਸ਼ਲ ਬਰੀਡ ਸੀ, ਉਹਨਾਂ ਨੂੰ ਇਸ ਤਰੀਕੇ 'ਚ ਇਸ ਸਾਰੇ ਲਬੋ ਲਹਿਜੇ 'ਚ ਇਸ ਲਿਬਾਸ 'ਚ ਲੈ ਕੇ ਆਉਂਦੇ ਸੀ ਤਾਂ ਕਿ ਉਹ ਸਾਡੇ ਰਿਪਰੈਜ਼ੈਂਟਰ ਬਣ ਸਕਣ ਤੇ ਆਪਣੀ ਮਰਜ਼ੀ ਦੇ ਸਾਰੇ ਕੰਮ ਕਰਵਾ ਸਕਣ।
ਹੂੰ ਹੂੰ ਓਕੇ, ਦੋਨੇ ਪਾਸੇ ਮਾਰ ਮਾਰਦੇ ਸੀ।
ਦੋਨੋਂ ਬਿਲਕੁਲ ਜੀ, ਦੋਨਾਂ ਪਾਸੇ।
ਤੁਸੀਂ ਇੱਥੇ ਹੀ ਰਹੀਮ ਯਾਰ ਖਾਨ 'ਚ ਹੀ ਜ਼ਿਆਦਾ ਸਮਾਂ ਗੁਜ਼ਾਰਿਆ?
ਦੇਖੇ ਜੀ, ਮੈਂ ਚੀਮਾ ਬਰਾਦਰੀ ਨਾਲ ਮੇਰਾ ਤਅੱਲਕ ਆ, ਜੱਟ ਫੈਮਿਲੀ ਨੇ ਪਿੱਛੋਂ ਤੇ ਜਿਵੇਂ ਅਸੀਂ ਸਾਰੇ ਗੁਜਰਾਂਵਾਲਾ ਤੋਂ, ਵਜ਼ੀਰਾਬਾਦ, ਕਮਾਲਪੁਰ, ਚੀਮੇ ਵਾਲੇ ਦਾ, ਲੇਕਿਨ ਇਹ ਸਾਡੀ ਦੂਸਰੀ ਨਸਲ ਆ ਜਿਹੜੀ ਅਸੀਂ ਰਹੀਮ ਯਾਰ ਖਾਨ ਦੇ ਵਿੱਚ ਮੂਵ ਔਨ ਤਕਰੀਬਨ ਕੋਈ ਸੱਠ ਦੀ ਦਿਹਾਈ 'ਚ, ਪਚਵੰਜਾ ਦੀ ਦਿਹਾਈ ਤੇ ਪਾਕਿਸਤਾਨ ਬਣਨ ਤੋਂ ਕੋਈ ਦਸ ਕੁ ਸਾਲ ਬਾਅਦ ਇੱਥੇ ਆ ਗਏ ਸੀ।
ਹੂੰ ਅੱਛਾ, ਵੀ ਤੇ ਉੱਧਰੋਂ ਮੂਵ ਹੋ ਕੇ ਇੱਧਰ ਆ ਗਏ ਸੀ, ਇੱਥੇ ਆ ਗਏ ਸੀ। ਤੇ ਹੁਣ ਤੁਸੀਂ ਅਕਸਰ ਸੋਸ਼ਲ ਮੀਡੀਆ ਤੇ ਬੜੇ ਐਕਟਿਵ ਰਹਿੰਦੇ ਹੋ, ਹਰੇਕ ਥਾਂ 'ਚ ਬੜੇ ਵੱਧ ਚੜ੍ਹ ਕੇ ਹਿੱਸਾ ਲੈਂਦੇ ਹੋ, ਬਹੁਤ ਸਾਰੀਆਂ ਮੈਂ ਦੇਖਿਆ ਗਤੀਵਿਧੀਆਂ ਦਾ ਤੁਸੀਂ ਹਿੱਸਾ ਬਣਦੇ, ਲਿਖਦੇ ਵੀ ਹੋ। ਤੁਹਾਡਾ ਮੇਨ ਕਿਹੜਾ ਏਰੀਆ ਹੁੰਦਾ, ਤੁਸੀਂ ਕਿਸ ਚੀਜ਼ ਦੇ ਉੱਤੇ? ਕਿਉਂਕਿ ਕੋਈ ਤੁਸੀਂ ਨਿਊਜ਼ ਰਿਪੋਰਟਰ ਤਾਂ ਹੈ ਨਹੀਂ, ਤੁਸੀਂ ਤਾਂ ਕਰੰਟ ਟੌਪਿਕਸ ਦੇ ਹੋ। ਕੀ ਚੀਜ਼ ਨੂੰ, ਕਿਉਂਕਿ ਹਰ ਇੱਕ ਬੰਦੇ ਦੀ ਕੁਆਲਿਟੀ ਹੁੰਦੀ ਹੈ, ਕੋਈ ਬੰਦਾ ਕਿਸੇ ਵਿਸ਼ੇ ਤੇ ਐਕਟਿਵ ਆ, ਕੋਈ ਖੇਡਾਂ ਤੇ ਐਕਟਿਵ ਆ, ਕੋਈ ਸਿਆਸਤ ਤੇ ਐਕਟਿਵ ਆ, ਤੁਹਾਡਾ ਮੇਨ ਵਿਸ਼ਾ ਕੀ ਆ?
ਮੇਨ ਵਿਸ਼ਾ ਤਾਂ ਮੈਂ ਵੈਸੇ ਲਿਖਾਰੀ ਹਾਂ। ਅਸਲ ਇਸ਼ੂ ਐਵੇਂ ਆ ਕਿ ਮੈਂ ਜਦੋਂ ਆਪਣੀ ਤਾਰੀਖ ਇਤਿਹਾਸ ਵੇਖਿਆ ਤੇ ਕਿਸੇ ਨੂੰ ਕੁਝ ਪਤਾ ਨਹੀਂ।
ਹੂੰ
ਮੇਰੇ ਵੱਡਿਆਂ ਨੇ ਮੈਨੂੰ ਦੱਸਿਆ ਇਹ ਜਾਂਦਾ ਜੀ ਇੱਥੇ ਉਰਦੂ ਬੋਲੋ। ਸਕੂਲਾਂ ਹੁਣ ਦੇਖੋ ਅਸੀਂ ਘਰਾਂ 'ਚ ਪੰਜਾਬੀ ਬੋਲਦੇ ਹਾਂ, ਸਕੂਲਾਂ 'ਚ ਸਾਨੂੰ ਉਰਦੂ ਬੋਲਿਆ ਜਾਂਦਾ, ਬਾਹਰ ਸਾਡੀ ਆਫੀਸ਼ੀਅਲ ਲੈਂਗੁਏਜ ਇੰਗਲਿਸ਼ ਆ, ਤੇ ਸਾਡੇ ਇੱਕ ਮੁਹਾਵਰਾ ਬਣਿਆ ਹੋਇਆ, ਹਿਸਾਬ ਸਾਡਾ ਅਰਬੀ 'ਚ ਹੋਣਾ।
ਹੂੰ ਹੂੰ ਹਿਸਾਬ ਅਰਬੀ 'ਚ ਹੁੰਦਾ।
ਤੇ ਸਾਡੀ ਜਿਹੜੇ ਦਾ ਹਿਸਾਬ ਦੇਖ ਲਓ ਸਾਡਿਆਂ ਦਾ ਕਿ ਅਸੀਂ ਕੀ, ਸਾਡੀ ਇੱਕ ਮਾਈਂਡ ਸੈਟ ਹੋਏਗਾ, ਕੀ ਮੈਂਟੈਲਿਟੀ ਹੋਏਗਾ ਕਿ ਬੱਚਾ ਇੰਨਾ ਕਨਫਿਊਜ਼ ਆ ਕਿ ਮੈਂ ਤੁਹਾਡੇ ਸਾਹਮਣੇ ਕਹਿ ਰਿਹਾ ਸੀ ਕਿ ਮੈਨੂੰ ਮੈਂ ਕਦੀ ਬੋਲਿਆ ਨਹੀਂ, ਹਾਲਾਂਕਿ ਮੈਂ ਲਿਖਦਾ ਰਹਿਣਾ, ਲੇਕਿਨ ਇੰਟਰਵਿਊ ਇਹ ਮੇਰਾ ਪਹਿਲਾ ਵਾ।
ਹੂੰ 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 ਨਹੀਂ ਨਹੀਂ, ਚਲੋ ਇਹ ਕਿਤੋਂ ਤਾਂ ਸ਼ੁਰੂਆਤ ਹੋਣੀ ਹੁੰਦੀ ਆ।
ਹਾਂਜੀ ਹਾਂਜੀ ਬਿਲਕੁਲ, ਇਹ ਤੁਹਾਡੀ ਮਿਹਰਬਾਨੀ ਹੈ ਜੀ।
ਤੇ ਪਰ ਮੈਂ ਦੇਖਿਆ ਵੀ ਤੁਸੀਂ ਜੋ ਲਿਖਦੇ ਹੋ ਉਦੋਂ ਵੀ ਬੜੇ ਬੇਬਾਕੀ ਨਾਲ ਲਿਖਦੇ ਹੋ, ਬਹੁਤ ਜਾਣੀ ਕਿ ਤਿੱਖਾ ਵੀ ਬੋਲਦੇ ਹੋ ਵੀ ਹੋ ਹਰੇਕ ਚੀਜ਼ ਵਾ।
ਇਸ ਚੀਜ਼ ਦਾ ਤੁਸੀਂ ਕੀ, ਕਿੱਥੋਂ, ਕਿਉਂ ਇਹ ਤੁਹਾਡੇ ਅੰਦਰ ਹੈ ਵੀ ਤੁਸੀਂ ਇੰਨੇ ਪੰਗੇ ਲੈ ਰਹੇ ਹੋ? ਤੇ ਪੰਗੇ ਲੈਣ ਵਾਲਾ ਬੰਦਾ ਹਮੇਸ਼ਾ ਉਹਦੇ ਤੇ ਵੀ ਹੁੰਦਾ, ਹਾਸ਼ੀਏ ਤੇ ਵੀ ਹੁੰਦਾ।
ਅਸਲ 'ਚ ਮੇਰੇ ਨਾਲ ਹੋਈ ਐਵੇਂ, ਦੇਖੋ ਜੀ, ਮੈਂ ਸਕੂਲ ਪੜ੍ਹਦਾ ਸਾਂ, ਇੱਥੇ ਮੇਰੇ ਨਾਲ ਹੀ ਇੱਕ ਸਕੂਲ ਸੀ ਪਿੰਡ ਦਾ, ਤੇ ਮੈਂ ਹਾਈ ਸਕੂਲ 'ਚ ਜਦੋਂ ਗਿਆ ਤੇ ਸਾਡੇ ਇੱਕ ਜਿਹੜੇ ਹੈੱਡਮਾਸਟਰ ਸਾਡੇ ਤੇ ਇੱਥੇ ਕਹਿੰਦੇ ਨੇ ਪ੍ਰਿੰਸੀਪਲ, ਉਹ ਆਏ ਨੇ ਤੇ ਉਹਨਾਂ ਨੇ ਇੱਕ ਦਿਨ ਅਸੈਂਬਲੀ 'ਚ ਖੜ੍ਹੇ ਹੋ ਕੇ ਕਿਹਾ, ਨਵੇਂ ਜੀ, ਅੱਜ ਤੋਂ ਬਾਅਦ ਇੱਥੇ ਪੰਜਾਬੀ ਕੋਈ ਨਹੀਂ ਬੋਲੇਗਾ।
ਅੱਛਾ ਜੀ।
ਹਾਲਾਂਕਿ ਮੈਂ ਕਲਾਸ ਦਾ ਮਨੀਟਰ ਸਾਂ, ਸੀ ਆਰ ਸਾਂ, ਤੇ ਉਹਨਾਂ ਨੇ, ਮੈਂ ਕਿਹਾ ਜੀ ਮੇਰੀ ਤਾਂ ਮਾਂ ਬੋਲੀ ਹੈ, ਮੈਂ ਤਾਂ ਬੋਲਾਂਗਾ।
ਹੂੰ ਹੂੰ ਹੂੰ
ਉਹ ਸਾਰਾ ਸਕੂਲ ਉਰਦੂ ਬੋਲਣ ਲੱਗ ਪਿਆ। ਮੈਂ ਕਿਹਾ ਜੀ ਮੈਂ ਨਹੀਂ ਬੋਲਾਂਗਾ। ਉਹਨੇ ਕਿਹਾ ਜੀ ਤੂੰ ਅਗਰ ਨਹੀਂ ਬੋਲੇਗਾ ਤੇ ਇੱਕ ਜਿਹੜਾ ਪੀਰੀਅਡ, ਜਿਹੜਾ ਇੱਕ ਲੈਕਚਰ, ਤੈਨੂੰ ਦੋ ਡੰਡੇ ਵੱਜਣਗੇ।
ਹੂੰ ਹੂੰ
ਉਹ ਪਹਿਲਾਂ ਤਾਂ ਮੈਂ ਅੱਠ ਡੇਲੀ ਅੱਠ ਲੈਕਚਰ ਸੀ, ਡੇਲੀ ਡੰਡੇ ਖਾਂਦਾ ਰਿਹਾ। ਤੀਸਰੇ ਚੌਥੇ ਦਿਨ ਅਸੀਂ ਨਿਆਣਪੁਰਾ ਖੇਲਦੇ ਰਹਿਣਾ, ਉਹ ਪਾਣੀ 'ਚ ਹੱਥ ਮਾਰ ਮਾਰ ਕੇ ਮੇਰੀ ਉਂਗਲੀ ਗਲ ਗਈ ਤੇ ਮੇਰੇ ਘਰ ਵਾਲਿਆਂ ਨੂੰ ਪਤਾ ਚੱਲਿਆ। ਜਦੋਂ ਮੈਂ ਸਟੋਰੀ ਦੱਸੀ ਤੇ ਉਹ ਮੇਰੇ ਵਾਲਿਦ ਸਾਹਿਬ ਨੇ ਉਹਨਾਂ ਨੂੰ ਜਾ ਕੇ ਆਖਿਆ ਕਿ ਵੀ ਇਹ ਕੀ ਕਰਦੇ ਪਏ ਹੋ?
ਹੂੰ
ਫਿਰ ਕੋਈ ਸ਼ਰਮਿੰਦੇ ਹੋਏ, ਲੇਕਿਨ ਉੱਥੋਂ ਮੇਰਾ ਹੌਸਲਾ ਵੀ ਵਧਾ। ਫਿਰ ਉਹਨਾਂ ਨੇ ਦੁਬਾਰਾ ਸਾਰੇ ਸਕੂਲ 'ਚ ਪੰਜਾਬੀ ਲਾ ਦਿੱਤੀ ਤੇ ਫਿਰ ਮੈਂ ਥੋੜ੍ਹਾ ਜਿਹਾ ਅਗਰੈਸਿਵ ਇਸ ਤੋਂ ਹੋਇਆ ਕਿਉਂਕਿ ਮੇਰੇ ਨਾਲ ਹੋਈ ਇਸ ਤਰ੍ਹਾਂ।
ਹਾਂ
ਜਿੱਥੇ ਜਾਣਾ ਲੋਕਾਂ ਨੇ ਉਰਦੂ 'ਚ ਗੱਲ ਕਰਨੀ।
ਹੂੰ
ਹੁਣ ਤੁਸੀਂ ਕਾਨਫਰੰਸ ਤੇ ਸਾਡੀ ਤੇ ਆਏ ਹੋ, ਦੇਖਿਓ ਅੱਜ ਤੁਸੀਂ ਉਹ ਬੱਚਾ ਵੇਖਿਆ, ਉਹ ਘਬਰਾ ਕੇ ਉਸੇ ਟਾਈਮ ਉਰਦੂ ਬੋਲਣ ਲੱਗ ਪਿਆ।
ਹੂੰ ਹੂੰ
ਸਾਡੇ ਨਾਲ ਹੁੰਦੀ ਇਸ ਤਰ੍ਹਾਂ, ਇਸ ਲਈ ਅਸੀਂ ਥੋੜ੍ਹੇ ਅਗਰੈਸਿਵ ਹੋ ਜਾਂਦੇ ਹਾਂ। ਫਿਰ ਤੁਹਾਡੇ ਨਾਲ ਜਦੋਂ ਇਸ ਤਰ੍ਹਾਂ ਦਾ ਜ਼ੁਲਮ ਹੁੰਦਾ, ਤੁਹਾਡੀ ਮਰਜ਼ੀ ਦੇ ਖਿਲਾਫ ਹੁੰਦਾ, ਫਿਰ ਜ਼ਾਹਰ ਹੈ ਇੱਕ ਜਿਹੜਾ ਇਨਸਾਨ ਜਿਹਦੇ ਅੰਦਰ ਕੁਛ ਵਿਲ ਹੁੰਦੀ ਹੈ, ਉਹ ਫਿਰ ਰਿਟੈਲੀਏਸ਼ਨ ਕਰਦਾ ਤੇ ਅਸੀਂ ਫਿਰ ਕਰੀਦੀ ਹੈ।
ਹੂੰ ਸੋ ਕਹਿਣ ਦਾ ਮਾ ਤੁਹਾਡਾ ਪਹਿਲਾ ਮਿਸ਼ਨ ਵੀ ਕਾਮਯਾਬ ਹੀ ਰਿਹਾ ਨਾ, ਫੇਰ ਹੀ ਬੰਦਾ ਭੱਜਦਾ ਵੀ ਹੁਣ ਮੈਂ ਕਾਮਯਾਬ ਹੋ ਗਿਆ ਤੇ ਅੱਗੇ ਚੱਲਾਂ।
ਹਾਂਜੀ, ਪਹਿਲਾਂ ਕਾਮਯਾਬ ਰਿਹਾ।
ਹੁਣ ਜਿਹੜੀ ਜੇ ਸਕੂਲਾਂ ਦੀ ਤੁਸੀਂ ਪੋਜੀਸ਼ਨ ਦੇਖਦੇ ਹੋ, ਆਪਾਂ ਪਹਿਲਾਂ ਵੀ ਉਸਮਾਨ ਉਹਨਾਂ ਨਾਲ ਗੱਲ ਕੀਤੀ, ਉਹਨਾਂ ਨੇ ਵੀ ਦੱਸਿਆ, ਪਰ ਤੁਸੀਂ ਕੀ ਸੋਚਦੇ ਹੋ ਵੀ ਕੀ ਕੀ ਉਪਰਾਲੇ ਜਿਹੜੇ ਪੰਜਾਬ 'ਚ, ਕਿਉਂਕਿ ਅਸਲ ਪੰਜਾਬ ਤਾਂ ਇਹ ਆ ਜਿਹਨੂੰ ਪਤਾ ਲਾ ਕੇ ਲੱਗਦਾ ਇੱਥੇ ਵੀ ਚੌਦਾਂ ਕਰੋੜ ਪੰਜਾਬੀ ਇੱਥੇ ਬੈਠਾ, ਤਾਰ ਤਾਂ ਇੱਥੋਂ ਹਿੱਲਣੀ ਆ, ਦੋ ਕਰੋੜ ਨੇ ਨਹੀਂ ਹਿਲਾਉਣੀ ਤਾਰ, ਤਾਰ ਚੌਦਾਂ ਕਰੋੜ ਨੇ ਹਿਲਾਉਣੀ ਆ, ਜਾਂ ਡਾਇਸਪੋਰਾ ਦੇ ਪੰਜਾਬ ਨੇ ਵੀ ਨਹੀਂ ਹਿਲਾ ਸਕਣੀ। ਠੀਕ ਆ, ਉਹ ਕਿਸੇ ਹੋਰ ਰੂਪ 'ਚ ਹਿਲਾ ਸਕਦੇ ਆ, ਪਰ ਜਿੰਨਾ ਚਿਰ ਜੜ ਆ ਉਹ ਤਾਂ ਜੜ ਤਾਂ ਇਸ ਪੰਜਾਬ 'ਚ ਆ ਨਾ।
ਅਸਲ 'ਚ ਦੇਖੋ, ਕਹਿਣ ਨੂੰ ਤੇ ਇੱਥੇ ਮੁਲਕ ਦੀ ਪੈਂਹਠ ਪਰਸੈਂਟ ਆਬਾਦੀ ਪੰਜਾਬੀ ਹੈ, ਲੇਕਿਨ ਤੁਸੀਂ ਕਿਸੇ ਵੀ ਪੰਜਾਬੀ ਘਰ ਚਲੇ ਜਾਓ ਨਾ, ਉੱਥੇ ਤੁਹਾਨੂੰ ਸਾਰੇ ਉਰਦੂ ਬੋਲਦੇ ਨਜ਼ਰ ਆਉਣਗੇ।
ਹੂੰ ਹੂੰ
ਹੁਣ ਤੁਸੀਂ, ਮੈਂ ਤੁਹਾਨੂੰ ਇੱਕ ਮਿਸਾਲ ਦੱਸਦਾ ਕਿ ਮੇਰਾ ਭਤੀਜਾ ਭਤੀਜੀ ਜਿਹੜੇ ਆ ਉਹ ਪੰਜਾਬੀ ਬੋਲਦੇ ਨੇ।
ਹੂੰ
ਸਾਡੇ ਕੋਈ ਵੀ ਜਿਹੜੇ ਰਿਲੇਟਿਵ ਆਉਂਦੇ ਨਾ ਤੇ ਮੈਂ ਉਹਨਾਂ ਦੇ ਸਾਹਮਣੇ ਕਹਿੰਦਾ ਨਾ, ਬੇਟਾ ਪੰਜਾਬੀ ਨਾਲ ਵਿੱਚ ਗੱਲ ਕਰੋ ਇਹਨਾਂ ਨਾਲ, ਤੇ ਉਹ ਬੜੇ ਪੰਜਾਬੀ ਇਹ ਕੀ, ਇੰਗਲਿਸ਼ ਗੱਲ ਕਰਾਓ, ਉਰਦੂ 'ਚ ਗੱਲ ਕਰਾਓ।
ਹੂੰ ਹੂੰ
ਇੱਥੇ ਇੱਕ ਮੈਂਟੈਲਿਟੀ ਬਣਾ ਦਿੱਤੀ ਗਈ ਆ ਕਿ ਵੀ ਤੁਸੀਂ ਜਿਹੜਾ ਨਾ ਪੰਜਾਬੀ ਜ਼ੁਬਾਨ ਹੀ ਕੋਈ ਨਹੀਂ, ਇਹ ਇੱਕ ਜਾਂ ਤੇ ਕਹਿੰਦੇ ਸਿੱਖਾਂ ਦੀ ਜ਼ੁਬਾਨ ਜਾਂ ਜਾਹਿਲਾਂ ਦੀ ਜ਼ੁਬਾਨ।
ਹੂੰ ਫਿਰ ਹੁਣ ਤੁਸੀਂ ਕੀ ਉਪਰਾਲੇ ਕਰਦੇ ਹੋ ਇਸ ਦੇ?
ਉਹਦੇ ਲਈ ਸਭ ਤੋਂ ਪਹਿਲਾਂ ਤਾਂ ਮੈਂ ਵੇਖਿਆ ਕਿ ਇਹ ਹੋ ਕਿਉਂ ਰਿਹਾ। ਫਿਰ ਮੈਨੂੰ ਪਤਾ ਚੱਲਿਆ ਜੀ ਇਹ ਤੇ ਦੋ ਸੌ ਸਾਲ ਤੋਂ ਹੋ ਰਿਹਾ। ਮਹਾਰਾਜਾ ਰਣਜੀਤ ਸਿੰਘ ਦੇ ਦੌਰ ਤੋਂ ਬਾਅਦ ਜਿਵੇਂ ਦੌਰ ਖਤਮ ਹੋਇਆ, ਅੰਗਰੇਜ਼ਾਂ ਨੇ ਸਾਰੇ ਬਰੇ ਸਗੀਰ ਤੇ ਕਬਜ਼ਾ ਕਰਕੇ ਬਾਕੀ ਸਾਰੇ ਸੂਬਿਆਂ ਦੇ ਵਿੱਚ ਉਹਨਾਂ ਦੀ ਮਕਾਮੀ ਜ਼ੁਬਾਨ ਲਾਈ ਤੇ ਸਾਡੇ ਵਾਲੇ ਪਾਸੇ ਉਰਦੂ ਲਾ ਦਿੱਤੀ।
ਹੂੰ
ਉਹਦੇ ਵਿੱਚ ਵੀ ਉਹਨਾਂ ਨੇ ਸਿੱਖਾਂ ਨੂੰ ਕਿਹਾ ਜੀ ਤੁਸੀਂ ਪੰਜਾਬੀ ਬੋਲੋ, ਜਿਹੜੇ ਮੁਸਲਮਾਨ ਸੀ ਉਹਨਾਂ ਨੂੰ ਕਿਹਾ ਤੁਸੀਂ ਉਰਦੂ ਬੋਲੋ, ਜਿਹੜੇ ਪੰਜਾਬ 'ਚ ਰਹਿੰਦੇ ਸਨ ਪੰਜਾਬੀ ਮੁਸਲਮਾਨ, ਜਿਹੜੇ ਹਿੰਦੂ ਸਨ, ਉਹਨਾਂ ਨੂੰ ਕਿਹਾ ਤੁਸੀਂ ਹਿੰਦੀ ਬੋਲੋ, ਕਿਉਂਕਿ ਪੰਜਾਬ ਇੱਕ ਫੈਡਰੇਸ਼ਨ ਸੀ, ਇੱਕ ਤਗੜਾ ਇਲਾਕਾ ਸੀ।
ਹੂੰ ਹੂੰ
ਮੇਰਾ ਤਾਂ ਖਿਆਲ ਹੈ ਕਿ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਦੋ ਸੌ ਸਾਲ ਤੋਂ ਹੀ ਹੁੰਦਾ ਆ ਰਿਹਾ ਸਾਡੇ ਤੋਂ, ਤੇ ਉਹ ਹੁਣ ਤੇ ਉਹ ਇਸ ਹੱਦ ਤੱਕ ਆ ਗਿਆ ਕਿ ਲੋਕਾਂ ਨੂੰ ਆਪਣੀ ਪਛਾਣ, ਆਪਣਾ ਵਿਰਸਾ ਸਾਰਾ ਕੁਝ ਭੁੱਲ ਗਿਆ।
ਹੂੰ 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 ਫਿਰ ਹੁਣ ਕਰ ਕੀ ਰਹੇ ਹੋ ਤੁਸੀਂ ਉਹਦੇ ਲਈ? ਜਿਵੇਂ ਸਾਡੇ ਤਿੱਥ ਤਿਉਹਾਰਾਂ ਦਾ ਵੀ ਆ ਗਿਆ ਵਿੱਚ, ਵੀ ਅਸੀਂ ਕਿਵੇਂ ਕਿਹੜੇ ਢੰਗ ਨਾਲ ਉਪਰਾਲੇ ਸ਼ੁਰੂ ਕੀਤੇ ਹੋਏ ਆ ਤੁਸੀਂ ਐਜ ਇੱਕ ਨੌਜਵਾਨ ਰਾਈਟਰ ਹੋਣ ਦੇ ਨਾਤੇ, ਐਕਟਿਵਿਸਟ ਹੋਣ ਦੇ ਨਾਤੇ, ਜਿਹਦੇ ਨਾਲ ਕੀ ਤੁਹਾਨੂੰ ਲੱਗਦਾ ਵੀ ਆਏ ਅਸੀਂ ਹੁਣ ਇਹਨੂੰ ਕਿਵੇਂ ਨਾ ਕਿਵੇਂ ਪੁੱਠਾ ਮੋੜ ਕੇ ਲਿਆਵਾਂਗੇ, ਭਾਵੇਂ ਇੱਕ ਜੇ ਦੋ ਸੌ ਸਾਲ ਲੱਗੇ ਆ ਤਾਂ ਹੋ ਸਕਦਾ ਪੁੱਠਾ ਮੋੜਨ ਤੇ ਵੀ ਪੰਜਾਹ ਸੌ ਸਾਲ ਲੱਗ ਜਾਣ, ਪਰ ਫਿਰ ਵੀ ਤੁਸੀਂ ਕੀ ਉਪਰਾਲੇ ਵਿੱਢੇ ਆ?
ਬਿਲਕੁਲ ਜੀ। ਸਰ, ਉਹਦੇ ਲਈ ਸਭ ਤੋਂ ਪਹਿਲਾਂ ਤਾਂ ਅਸੀਂ ਇੱਕ ਛੋਟੀਆਂ-ਛੋਟੀਆਂ ਸੁਸਾਇਟੀਆਂ ਬਣਾਈਆਂ, ਜਿਹੜੇ ਤੁਸੀਂ ਮੇਰੇ ਨਾਲ ਦੇਖੇ ਹੋਣਗੇ ਸਾਰੇ ਨੌਜਵਾਨ ਲੜਕੇ ਨੇ। ਮੈਂ ਨੌਜਵਾਨਾਂ 'ਚ ਜਾ ਕੇ ਪੰਜਾਬੀ ਬੋਲਣਾ, ਉਹਨਾਂ ਨੂੰ ਪੰਜਾਬ ਦੇ ਇਤਿਹਾਸ, ਜਿਵੇਂ ਲੋਹੜੀ ਦਾ ਪ੍ਰੋਗਰਾਮ ਕਰਾਇਆ, ਵਿਸਾਖੀ ਦਾ ਕਰਾਇਆ, ਵਰਲਡ punjabi conference ਕਰਵਾ ਰਹੇ ਆ। ਸਕੂਲਾਂ ਕਾਲਜਾਂ 'ਚ ਜਾ ਕੇ ਲੋਕਾਂ ਨੂੰ ਲੋਕਾਂ ਨੂੰ ਦੱਸੀਦਾ, ਅਗਰ ਤੁਸੀਂ ਘਰ ਪੰਜਾਬੀ ਬੋਲਦੇ ਹੋ, ਤੁਹਾਡੀ ਮਾਂ ਬੋਲੀ ਪੰਜਾਬੀ 'ਚ ਕੋਈ ਸ਼ਰਮਿੰਦਗੀ ਨਹੀਂ, ਅਗਲਾ ਗਲਤ ਤੁਹਾਡੇ ਨਾਲ ਕਰਦਾ ਪਿਆ। ਹੁਣ ਤੁਸੀਂ ਇੱਕ ਗੋਰੇ ਕੋਲ ਜਾ ਕੇ ਕਹੋ ਕਿ ਮੇਰੀ ਤੁਸੀਂ ਜਿਹੜਾ ਵਾ ਨਾ ਪੰਜਾਬੀ 'ਚ ਗੱਲ ਕਰੋ, ਕਰੇਗਾ?
ਹੂੰ ਹੂੰ ਹੂੰ
ਉਹ ਕਦੀ ਵੀ ਨਹੀਂ ਕਰੇਗਾ, ਇੰਗਲਿਸ਼ 'ਚ ਕਰੇਗਾ। ਲੇਕਿਨ ਸਾਡੇ ਇੱਥੇ ਸਾਨੂੰ ਫੋਰਸ ਕੀਤਾ ਜਾਂਦਾ। ਫਿਰ ਅਸੀਂ ਸਭ ਤੋਂ ਪਹਿਲਾਂ ਤੇ ਸਰਕਾਰ ਕੋਲ ਮੰਗ ਕੀਤੀ ਹੈ ਕਿ ਤੁਸੀਂ ਸਭ ਤੋਂ ਪਹਿਲਾਂ ਸਕੂਲਾਂ ਦੇ ਵਿੱਚ ਜਿਹੜੀ ਹੈ ਨਾ ਪੰਜਾਬੀ ਲਾਜ਼ਮੀ ਮਜ਼ਮੂਨ ਪੜ੍ਹਾਏ ਜਾਏ।
ਹੂੰ ਹੂੰ
ਇੱਥੇ ਦੋ ਤਰ੍ਹਾਂ ਦੇ ਮਜ਼ਮੂਨ ਹੁੰਦੇ ਆ, ਜਿਹੜੇ ਸੱਤਵੀਂ ਅੱਠਵੀਂ ਤੋਂ ਆਪਸ਼ਨਲ ਸਬਜੈਕਟ ਆਉਂਦਾ ਪੰਜਾਬੀ। ਅਸੀਂ ਚਾਹੁੰਦੇ ਹਾਂ ਕਿ ਬੱਚੇ ਨੂੰ ਬੁਨਿਆਦੀ ਤਾਲੀਮ ਜਿਹੜੀ ਪੰਜਾਬੀ 'ਚ ਦਿੱਤੀ ਜਾਵੇ। ਉਹਦੇ ਹਵਾਲੇ ਨਾਲ ਅਸੀਂ ਇੱਕ ਛੋਟੀ ਜਿਹੀ ਫਾਊਂਡੇਸ਼ਨ ਵੀ ਬਣਾਈ ਹੋਈ ਹੈ, ਜਿਹਦੇ ਵਿੱਚ ਲੋਕਾਂ ਨੂੰ ਦੱਸਿਆ ਜਾਂਦਾ, ਪੰਜਾਬੀ ਕਿਤਾਬਾਂ ਲੋਕਾਂ ਨੂੰ ਦਿੱਤੀਆਂ ਜਾਂਦੀਆਂ, ਇਤਿਹਾਸ ਬਾਰੇ ਦੱਸਿਆ ਜਾ ਰਿਹਾ, ਪੰਜਾਬੀ ਤਿਉਹਾਰ ਵਗੈਰਾ ਮਨਾਏ ਜਾ ਰਹੇ ਆ। ਬਾਕੀ ਸਰਕਾਰ ਕੋਲ ਲੀਗਲ ਚੈਨਲ ਦੇ ਥਰੂ ਅਸੀਂ ਉਹਨਾਂ ਕੋਲ ਮੰਗ ਕਰਦੇ ਹਾਂ ਕਿ ਤੁਸੀਂ ਜਿਹੜਾ ਨਾ ਪੰਜਾਬੀ ਜਿਹੜੀ ਜ਼ੁਬਾਨ ਆ ਉਹਨੂੰ ਰਿਸਟੋਰ ਕਰੋ ਉਹਦੇ ਵਿੱਚ, ਕਿਉਂਕਿ ਸਰਕਾਰ ਇੱਕ ਆਰਡਰ ਕਰੇਗੀ ਤੇ ਸਾਰਾ ਕੰਮ ਹੋ ਜਾਣਾ। ਜਿਹੜਾ ਅਸੀਂ ਸਟਰਗਲ ਪੰਜਾਹ ਸਾਲ ਸੌ ਸਾਲ 'ਚ ਕਰਨੀ, ਉਹ ਇੱਕ ਸਾਲ 'ਚ ਇੱਕ ਮਿੰਟ 'ਚ ਵੀ ਹੋ ਸਕਦੀ ਹੈ, ਇੱਕ ਆਰਡਰ ਨਾਲ ਹੋ ਸਕਦੀ ਹੈ।
ਹੂੰ। ਜਿਹੜੇ ਹੁਣ ਯੂਥ ਤੁਹਾਡੇ ਨਾਲ ਜੁੜੇ ਆ, ਕੀ ਉਹ ਆਪਦੇ ਇੰਟਰਸਟ ਨਾਲ ਜੁੜੇ ਆ ਕਿ ਧੱਕੇ ਨਾਲ ਜੋੜਦੇ ਹੋ ਪੰਜਾਬੀ?
ਸਰ, ਇੱਕ 'ਚ ਇਹਦੇ ਵਿੱਚ ਨਾ ਮੈਂ ਸਭ ਤੋਂ ਪਹਿਲਾਂ ਤੇ ਜਿਹੜਾ ਸਾਡਾ ਜਿਹੜਾ ਪੰਜਾਬ ਸੀ, ਸਾਡਾ ਜਿਹੜਾ ਭਰਾ ਸਾਡੇ ਤੋਂ ਵੱਖਰਾ ਹੋ ਗਿਆ, ਉਹਦੀ ਇੰਡਸਟਰੀ ਦਾ ਬੜਾ ਕ੍ਰੈਡਿਟ ਹੈ।
ਹੂੰ
ਅੱਜ ਕੱਲ੍ਹ ਦੀ ਜਿਹੜੀ ਮਿਊਜ਼ਿਕ ਇੰਡਸਟਰੀ ਹੈ, ਉਹਨੇ ਪਹਿਲਾਂ ਪੰਜਾਬੀ ਨੂੰ ਵਾਕਈ ਇੱਥੇ ਇਹਨਾਂ ਨੇ ਜਾਹਲਾਂ ਵਾਲੀ ਲੈਂਗੁਏਜ ਬਣਾ ਦਿੱਤਾ। ਯਾਨੀ ਸਾਡੇ ਜਿਹੜੇ ਡਰਾਮੇ ਸੀ ਉਹਦੇ ਵਿੱਚ ਜਿਹੜਾ ਪੰਜਾਬੀ ਬਾਬਾ ਚੌਧਰੀ ਬੋਲਿਆ ਜਾ ਬੋਲਦਾ ਹੁੰਦਾ ਸੀ ਜਾਂ ਚੌਧਰੀ ਦਿਖਾਇਆ ਜਾਂਦਾ ਸੀ, ਉਹਨੂੰ ਹਮੇਸ਼ਾ ਜ਼ਾਲਮ ਦਿਖਾਇਆ ਜਾਂਦਾ ਸੀ।
ਹੂੰ
ਯਾਨੀ ਜਿਹੜਾ ਪੰਜਾਬੀ ਬੋਲਦਾ ਹੁੰਦਾ ਸੀ ਜਾਂ ਜਿਹੜਾ ਪੰਜਾਬੀ, ਜਾਂ ਉਹਨੂੰ ਮਾਸੀ ਜਾਂ ਨੌਕਰ ਦਿਖਾਇਆ ਜਾਂਦਾ ਸੀ ਜਾਂ ਉਹਨੂੰ ਜ਼ਾਲਮ ਦਿਖਾਇਆ ਜਾਂਦਾ ਸੀ।
ਹੂੰ ਹੂੰ
ਤੁਹਾਡੇ ਵਾਲੇ ਮਿਊਜ਼ਿਕ ਨੇ, ਜਿਵੇਂ ਸਿੱਧੂ ਮੂਸੇਵਾਲਾ ਜਾਂ ਦੂਸਰਾ ਮਿਊਜ਼ਿਕ ਵਾਲੇ ਆ ਜਾਂ ਸਾਡੀਆਂ ਫਿਲਮਾਂ ਸਤਿੰਦਰ ਸਰਤਾਜ ਸਾਹਿਬ ਬਹੁਤ ਵਧੀਆ ਲਿਖਦੇ ਨੇ, ਉਹਨਾਂ ਲਿਖਾਰੀਆਂ ਨੇ, ਸਾਡੇ ਇੱਥੇ ਸਗੀਰ ਤਬੱਸਮ ਸਾਹਿਬ, ਜਦੋਂ ਪੋਜ਼ੀਟਿਵ ਕੰਮ ਸ਼ੁਰੂ ਹੋਇਆ, ਲੋਕਾਂ ਨੂੰ ਪਤਾ ਚੱਲਿਆ ਕਿ ਪੰਜਾਬੀ ਕੋਈ ਗਲਤ ਜ਼ੁਬਾਨ ਨਹੀਂ ਆ, ਕਦੀ ਕੋਈ ਕਲਚਰ ਵਿਰਸਾ ਜਿਹੜਾ ਏਡੀ ਵੱਡੀ ਜ਼ੁਬਾਨ ਆ, ਉਹ ਕਦੀ ਗਲਤ ਨਹੀਂ ਹੋ ਸਕਦੀ।
ਹੂੰ
ਲੋਕਾਂ ਨੂੰ ਆਸਤਾ ਆਸਤਾ ਤੁਸੀਂ ਵੀ ਮੀਡੀਅਮ ਫਰਾਹਮ ਕੀਤਾ, ਅਸੀਂ ਵੀ ਕੋਸ਼ਿਸ਼ ਆਪਣੀ ਕੀਤੀ, ਤੇ ਹੁਣ ਉਹ ਖੁਦ ਬਖੁਦ ਆ ਰਹੇ ਨੇ। ਔਰ ਇਹ ਪਹਿਨਾਵੇ ਨੂੰ ਜਿਹੜੀ ਮੈਂ ਪੱਗ ਪਾਈ ਨੇ, ਇਹ ਸਾਰੇ ਅੱਜ ਮੇਰੇ ਕੋਲ ਲੈ ਕੇ ਤਸਵੀਰਾਂ ਬਣਾ ਰਹੇ ਸੀ ਤੇ ਉਹ ਕਹਿ ਰਹੇ ਸੀ ਸਾਨੂੰ ਵੀ ਮੰਗਵਾ ਕੇ ਦਿਓ।
ਹੂੰ
ਦੋ ਸਾਲ ਪਹਿਲਾਂ ਇੱਥੇ ਨਾਮੋ ਨਿਸ਼ਾਨ ਨਹੀਂ ਸੀ ਇਸ ਪੱਗ ਦਾ, ਹਾਲਾਂਕਿ ਜਿਹੜਾ ਸਾਡੇ ਵੱਡਿਆਂ ਦਾ ਵਿਰਸਾ ਹੁੰਦੀ ਸੀ, ਜਿਹੜੀ ਪੱਗ ਨੂੰ ਸ਼ਾਨੋ ਸ਼ੌਕਤ ਸਮਝਿਆ ਜਾਂਦਾ ਸੀ, ਉਹ ਖਤਮ ਹੀ ਹੋ ਗਈ ਸੀ।
ਹੂੰ ਹੂੰ ਦੇਖੋ, ਇੱਕ ਜਿਹੜੀ ਮੈਨੂੰ ਗੱਲ ਨੇ ਇਸ ਚੀਜ਼ 'ਚ ਪੀੜ ਦਿੱਤੀ ਆ ਜਾਂ ਝਲਕੀ ਆ ਗੱਲ, ਉਹ ਆਸਿਫ ਹੋਰਾਂ ਦੀ ਗੱਲ 'ਚੋਂ ਇਹ ਨਿਕਲ ਕੇ ਆਈ ਆ ਵੀ ਜਿਹੜੇ ਵੱਡੇ ਲੋਕ ਹੁੰਦੇ ਆ ਨਾ, ਜਿਹੜੀ ਮੈਜੋਰਿਟੀ ਹੁੰਦੀ ਆ, ਉਹ ਮਿਨੋਰਿਟੀ ਦੇ ਹੌਲੀ ਹੌਲੀ ਟੀਕਾ ਲਾ ਦਿੰਦੀ ਆ, ਤੇ ਉਹ ਟੀਕਾ ਸਾਨੂੰ ਪਤਾ ਵੀ ਨਹੀਂ ਲੱਗਦਾ, ਤੇ ਉਸ ਟੀਕੇ ਦਾ ਅਸਰ ਉਹਨਾਂ ਦੀਆਂ ਪਲਾਨਿੰਗਾਂ ਸਦੀਆਂ ਦੀਆਂ ਹੁੰਦੀਆਂ, ਸਾਡੀਆਂ ਤਾਂ ਕੱਲ੍ਹ ਦੀ ਸੋਚ ਹੁੰਦੀ ਆ, ਆਥਣ ਦੀ ਰੋਟੀ ਦੀ ਸੋਚ ਹੁੰਦੀ ਆ, ਅਸੀਂ ਤਾਂ ਉਹ 'ਚ ਰੁਲਝੇ ਹੁੰਦੇ ਆ, ਤੇ ਉਹ ਲੰਮੀਆਂ ਸੋਚਾਂ ਨਾਲ ਇਹ ਕੁਛ ਕਰਦੇ ਆ। ਜਿਵੇਂ ਉਹਨਾਂ ਨੇ ਦੱਸਿਆ ਵੀ ਕਿਵੇਂ ਫਿਲਮਾਂ ਦੇ ਵਿੱਚ ਇੱਕ ਜੇ ਜ਼ਾਲਮ ਬਣਾਉਣਾ ਤਾਂ ਉਹ ਪੰਜਾਬੀ ਬੋਲਦਾ, ਹਾਲਾਂਕਿ ਪੰਜਾਬੀ ਬੋਲੀ ਤਾਂ ਜ਼ਾਲਮਾਂ ਦੀ ਬੋਲੀ ਨਹੀਂ ਹੈ। ਜੇਕਰ ਕਿਸੇ ਨੌਕਰ ਜਾਂ ਛੋਟੇ ਕੰਮ 'ਚ ਲੈ ਕੇ ਆਉਣਾ, ਹਾਲਾਂਕਿ ਕੰਮ ਕਿੱਤਾ ਕਰਨ ਨੂੰ ਪੰਜਾਬੀਆਂ ਨੇ ਕਿਤੇ ਮਾੜਾ ਸਮਝਿਆ ਹੀ ਨਹੀਂ, ਪਰ ਇਹਨਾਂ ਨੇ ਇਹਨੂੰ ਜਲੀਲ ਕਰਨ ਦੇ ਤੌਰ ਦੇ ਉੱਤੇ ਬਣਾਇਆ। ਹਿੰਦੀ ਫਿਲਮਾਂ 'ਚ ਵੀ ਹੁੰਦਾ ਰਿਹਾ, ਹਿੰਦੀ ਫਿਲਮਾਂ ਦੇ ਵਿੱਚ ਜਿਹੜੀ ਅਸਲੀ ਪੱਗ ਸੀ ਉਹ ਪੱਗ ਬੰਨ੍ਹ ਕੇ ਕਰੈਕਟਰ ਸਾਹਮਣੇ ਆਏ ਨਹੀਂ, ਉਹਨਾਂ ਦਾ ਜਾਣਬੁੱਝ ਕੇ ਇਹੋ ਜਿਹੀਆਂ ਪੱਗਾਂ ਬੰਨੀਆਂ ਵੀ ਉਹਨਾਂ ਨੂੰ ਕਮੇਡੀ ਬਣਾ ਕੇ ਦਿਖਾਇਆ, ਉਹਨੂੰ ਹਾਸੇ ਦਾ ਮਜ਼ਾਕ ਦੇ ਪਾਤਰ ਸਰਦਾਰ ਫਿਲਮਾਂ 'ਚ ਦਿਖਾਉਂਦੇ ਰਹੇ। ਹੁਣ ਥੋੜ੍ਹੇ ਜਿਹੇ ਸਰਦਾਰ ਕਸ ਕਰੜੇ ਹੋਏ ਆ ਤੇ ਹੁਣ ਜਾ ਕੇ ਤੁਸੀਂ ਦੇਖ ਲਓ, ਹੁਣ ਜਿਹੜੀਆਂ ਲੇਟੈਸਟ ਫਿਲਮਾਂ ਆ ਰਹੀਆਂ ਉਹਨਾਂ 'ਚ ਪੱਗ ਕਿਵੇਂ ਪੇਚਾਂ ਵਾਲੀ ਵਧੀਆ ਬੰਨ੍ਹਦੇ ਆ, ਕਿਉਂਕਿ ਹੁਣ ਮੂਹਰੋਂ ਡਾਂਗ ਖਿੱਚੀ ਆ।
ਸਰ, ਇਹ ਇੱਥੇ ਵੀ ਸਾਡੇ ਸਟੇਜ ਡਰਾਮੇ ਜਿਹੜੇ ਕਿ india 'ਚ ਵੀ ਪੰਜਾਬ 'ਚ ਵੀ ਬੜੇ ਪਸੰਦ ਕੀਤੇ ਜਾ ਰਹੇ ਆ, ਉਹਦੇ ਵਿੱਚ ਵੀ ਪੰਜਾਬੀ ਸਿਰਫ ਜਾਣਬੁੱਝ ਕੇ ਪਤਾ ਨਹੀਂ ਅਲਾਓ ਕੀਤੀ ਹੋਈ ਸੀ। ਬਾਕੀ ਦੇਖੋ, ਇੱਕ ਚੌਦਾਂ ਕਰੋੜ ਆਬਾਦੀ ਆ ਤੇ ਇੱਕ ਵੀ ਪੰਜਾਬੀ ਚੈਨਲ ਨਹੀਂ ਸੀ, ਹੁਣ ਪਹਿਲਾ ਚੈਨਲ ਬਣਿਆ ਉਰਦੂ। ਹਾਲਾਂਕਿ ਉਰਦੂ ਦਾ ਇੱਥੇ ਕੋਈ ਵਜੂਦ ਨਹੀਂ ਹੈ, ਉਰਦੂ ਯੂਪੀ ਦੀ ਲੈਂਗੁਏਜ ਆ, ਮੈਂ ਬਿਲਕੁਲ ਮਾਣ ਕਰਦਾ ਉਹ ਯੂਪੀ ਦੇ ਵਿੱਚ ਉਹਨੂੰ ਫਰੋਗ ਵਾਸਤੇ ਕੰਮ ਹੋਣਾ ਚਾਹੀਦਾ। ਜਿੱਥੇ ਚੌਦਾਂ ਕਰੋੜ ਆਵਾਮ ਹੋਵੇ, ਹੁਣ ਇਹ ਸਾਡੇ ਵਰਗਾ ਗਰੀਬ ਬੰਦਾ ਤਾਂ ਨਹੀਂ ਕਰ ਸਕਦਾ ਕਿ ਤੁਸੀਂ ਚੈਨਲ, ਇੱਕ ਚੈਨਲ ਵੀ ਨਹੀਂ ਹੈ ਕੋਈ ਐਂਟਰਟੇਨਮੈਂਟ ਪੰਜਾਬੀ ਦੀ।
ਇਹ ਬੜੀ ਕਮਾਲ ਦੀ ਗੱਲ ਆ।
ਦੇਖੋ ਨਾ, ਸਾਡੇ ਕੋਲ ਐਂਟਰਟੇਨਮੈਂਟ ਕੁਝ ਵੀ ਨਹੀਂ ਹੈ ਪੰਜਾਬੀ।
ਹੂੰ
ਤੁਹਾਡੇ ਕੋਲ ਪੰਜਾਬੀ ਮੂਵੀਆਂ, ਪੰਜਾਬੀ ਮਿਊਜ਼ਿਕ ਆ, ਸਾਡੇ ਕੋਲ ਕੁਝ ਵੀ ਨਹੀਂ, ਸਾਡਾ ਤੇ ਆਪਣਾ ਤਾਂ ਕੁਝ ਵੀ ਨਹੀਂ ਹੈ।
ਕਿਸੇ ਵੇਲੇ ਲਾਹੌਰ ਲਾਲੀਵੁੱਡ ਹੁੰਦਾ ਸੀ, ਹਾਲੀਵੁੱਡ ਤੋਂ ਬਾਅਦ ਲਾਲੀਵੁੱਡ ਲਾਹੌਰ ਬਣਿਆ ਸੀ, ਬਾਲੀਵੁੱਡ ਤੋਂ ਬਾਅਦ ਜਿਹੜਾ ਐਸਟੈਬਲਿਸ਼ ਹੋਇਆ।
ਬਿਲਕੁਲ।
ਸੋ ਲਾਹੌਰ ਦੀਆਂ ਬਣੀਆਂ ਫਿਲਮਾਂ ਆਪਣੇ ਰੰਗ ਦਿਖਾ ਚੁੱਕੀਆਂ ਬਹੁਤ ਕੁਝ, ਪਰ ਅੱਜ ਜਿਹੜੀ ਚੀਮਾ ਸਾਹਿਬ ਦੀ ਗੱਲ ਸੁਣ ਕੇ ਪੀੜ ਲੱਗਦੀ ਹੈ ਇਸ ਚੀਜ਼ ਦੀ ਵੀ ਵੀ ਬਹੁਤ ਕਮਾਲ ਹੋਈ ਪਈ ਹੈ ਵੀ ਇਹਨਾਂ ਕੋਲੇ ਪੰਜਾਬੀ ਚੈਨਲ, ਪੰਜਾਬ 'ਚ ਦੋ ਕਰੋੜ ਪੰਜਾਬੀ ਆ, ਢਾਈ ਕਰੋੜ ਹੋ ਗਏ ਹੁਣ, ਪਰ ਬਹੁਤ ਸਾਰੇ ਪੰਜਾਬੀ ਚੈਨਲ ਆ। ਚਲੋ ਆਹ ਤਾਂ ਛੱਡੋ, you media YouTube ਆ ਗਿਆ ਜਾਂ ਸੋਸ਼ਲ ਮੀਡੀਆ ਆ ਗਿਆ, ਇਹਨੂੰ ਤਾਂ ਛੱਡੋ, ਇਹ ਤਾਂ ਇੱਕ ਅੱਡ ਕਨਸੈਪਟ ਆ, ਪਰ ਜਿਹੜੇ ਪ੍ਰੋਪਰ ਚੈਨਲ ਆ, ਇੱਕ ਵੀ ਚੈਨਲ ਨਹੀਂ ਸੀ ਇੱਥੇ, ਹੁਣ ਜਾ ਕੇ ਇੱਕ ਨੇ ਉਪਰਾਲਾ ਕੀਤਾ।
ਕੋਈ ਚੈਨਲ ਨਹੀਂ ਸੀ ਪੰਜਾਬੀ ਦਾ ਪਹਿਲੇ। ਇੱਕ ਸਟਾਰਟ ਕੀਤਾ, ਉਹ ਵੀ ਮੈਂ ਸੁਣਿਆ YouTube ਤੇ ਆਪਰੇਟ ਕਰ ਰਿਹਾ, ਹਜੇ ਪ੍ਰੋਪਰ ਤਰ੍ਹਾਂ ਆਪਰੇਟ ਨਹੀਂ ਕਰ ਰਿਹਾ।
ਅੱਛਾ।
ਹਾਲਾਂਕਿ ਕੋਈ ਵੀ ਚੈਨਲ ਤੁਸੀਂ ਅਗਰ ਇੱਕ ਗਰੁੱਪ ਚੈਨਲ ਦਾ ਬਣਾਓ ਇੰਟਰਟੇਨਮੈਂਟ ਲਈ, ਮਿਊਜ਼ਿਕ ਲਈ, ਕੋਈ ਚੈਨਲ ਨਹੀਂ ਹਜੇ ਹੈ। ਸਿਰਫ ਇੱਕ ਚੈਨਲ ਨਾਲ ਬਣਿਆ, ਉਹਦੇ ਤੇ ਉਹ ਕੋਸ਼ਿਸ਼ ਕਰ ਰਹੇ ਆ ਔਰ ਬਹੁਤ ਵਧੀਆ ਕਰ ਰਹੇ ਆ। ਲੇਕਿਨ ਇੱਕ ਅੱਛੀ ਚੀਜ਼ ਆ ਕਿ ਹੁਣ ਲੋਕਾਂ ਨੂੰ ਅਹਿਸਾਸ ਹੋਣਾ ਸ਼ੁਰੂ ਹੋ ਗਿਆ, ਹੁਣ ਲੋਕ ਗੱਲ ਕਰ ਰਹੇ ਆ ਪੰਜਾਬੀ ਦੀ।
ਹੂੰ
ਪਹਿਲਾਂ ਤੇ ਇੱਥੇ ਗੱਲ ਕਰਨਾ ਵੀ ਜੁਰਮ ਸਮਝਿਆ ਜਾਂਦਾ ਸੀ, ਲੇਕਿਨ ਹੁਣ ਸਾਨੂੰ ਸਮਝ ਆ ਗਈ ਆ ਇਹ ਸਾਡੇ ਨਾਲ ਗਲਤ ਕੀਤਾ ਜਾ ਰਿਹਾ।
ਹੂੰ
ਅਸੀਂ ਸਰਕਾਰ ਦੇ ਸਾਰੇ ਰੂਲਾਂ ਨੂੰ ਮੰਨਦੇ ਆ, ਉਹਨਾਂ ਦੀ ਇੱਜ਼ਤ ਵੀ ਕਰਦੇ ਆ, ਲੇਕਿਨ ਸਾਡਾ ਬੇਸਿਕ ਹੱਕ ਤੇ ਨਾ ਨਾ ਖੋਇਆ ਜਾਏ।
ਹੂੰ
ਇਹ ਟਾਈਮ ਨਾ ਆਵੇ ਨਾ ਕਿ ਸਾਨੂੰ ਆਪਣੀ ਪਹਿਚਾਣ ਹੀ ਭੁੱਲ ਜਾਵੇ।
ਹੂੰ
ਅਸੀਂ ਬਿਲਕੁਲ ਮੰਨਦੇ ਹਾਂ ਅਸੀਂ ਮੁਸਲਮਾਨ ਆ, ਅਸੀਂ ਇਸਲਾਮ ਨੂੰ ਮੰਨਦੇ ਹਾਂ, ਲੇਕਿਨ ਇਹਦਾ ਇਹ ਮਤਲਬ ਤਾਂ ਨਹੀਂ ਕਿ ਮੈਂ ਹੁਣ ਚੀਮਾ, ਮੈਂ ਜੱਟ ਆ, ਮੇਰੀ ਬਰਾਦਰੀ ਆ, ਮੈਂ ਹੁਣ ਚੀਮਾ ਲਿਖਣਾ ਛੱਡ ਦਾਂ।
ਹੂੰ
ਦੇਖੋ, ਕਲਚਰ ਦਾ ਤੇ ਇਸਲਾਮ ਨੇ, ਸਾਰੇ ਮਜ਼ਹਬਾਂ ਨੇ ਹਮੇਸ਼ਾ ਉਹਨੂੰ ਹੱਕ ਦਿੱਤਾ, ਮਹਿਫੂਜ਼ ਹੁੰਦਾ ਵਾ।
ਹੂੰ ਹੂੰ
ਲੇਕਿਨ ਇੱਥੇ ਸਾਨੂੰ ਇਹ ਦੱਸਿਆ ਜਾਂਦਾ ਜੀ ਉਰਦੂ ਬੋਲੋ, ਪਤਾ ਨਹੀਂ ਉਰਦੂ ਵਾਲੇ ਜ਼ਿਆਦਾ ਮੁਸਲਮਾਨ ਆ ਤੇ ਅਸੀਂ ਜਿਹੜੇ ਘੱਟ ਆ।
ਹੂੰ ਪਰ ਨਹੀਂ, ਇਹ ਤਾਂ ਬਹੁਤ ਕੋਈ ਵੀ ਇਹਨੂੰ ਕਹਿ ਸਕਦੇ ਹਾਂ ਆਪਾਂ ਤਸਦੀਕ ਨਹੀਂ ਕਰੂਗਾ ਕਿਤੇ ਵੀ ਤੁਸੀਂ ਘੱਟ ਬੋਲਣ ਵਾਲੇ ਤਾਂ ਉਹਨਾਂ ਨੂੰ ਕੁੱਟੋ, ਡਰਾਓ ਤੇ ਉਹਨਾਂ ਦੇ ਉਹਨਾਂ ਦੀ ਭਾਸ਼ਾ ਖੋਹੋ। ਇਹ ਤਾਂ ਬਹੁਤ, ਇਹਨੀ ਤਾਂ ਸਾਰੇ ਪੱਛੇ ਪਾਸਿਓਂ ਨਿੰਦਿਆ ਹੋਣੀ ਚਾਹੀਦੀ ਹੈ ਤੇ ਹੁੰਦੀ ਵੀ ਆ। ਤੁਸੀਂ ਕਲਾਕਾਰਾਂ ਦੀ ਗੱਲ ਕੀਤੀ, ਕਲਾਕਾਰ ਇੱਥੇ ਆਉਂਦੇ ਆ? ਮੈਂ ਸੁਣਿਆ ਨਹੀਂ ਕਿਤੇ ਪੰਜਾਬੀ ਕਲਾਕਾਰ ਇੱਧਰ ਆ ਕੇ, ਜਿਵੇਂ ਹੁਣ ਕਿਉਂਕਿ ਕੋਈ ਤੁਹਾਨੂੰ ਵੀਜ਼ੇ 'ਚ ਰੋਕ ਆ india ਜਾਣ ਦੀ, ਪਰ india ਤੋਂ ਤਾਂ ਜਥੇ ਆ ਸਕਦੇ ਆ, ਹੋਰ ਵੀ ਬਹੁਤ ਕੁਝ ਆਉਂਦਾ ਰਹਿੰਦਾ, ਵਿਦੇਸ਼ਾਂ ਦੇ ਥਰੂ ਵੀ ਲੋਕ ਆਉਂਦੇ ਆ, ਮੇਰੇ ਵਰਗੇ ਜਿਹੜੇ ਹੋਰ ਮੁਲਕਾਂ ਦੀ ਜਿਹੜੀ ਲੈ ਰੱਖੀ ਹੈ ਜਿਨ੍ਹਾਂ ਨੇ ਨਾਗਰਿਕਤਾ, ਉਹ ਵੀ ਆਉਂਦੇ ਆ। ਸੋ ਕੀ ਇੱਥੇ ਤੁਹਾਡੇ ਕੋਈ ਸਿੰਗਰ ਆਇਆ ਕਿਤੇ ਪੰਜਾਬੀ ਜਾਂ ਕੋਈ ਵੱਡੇ ਸ਼ੋਅ ਜਾਂ ਕੀਤੇ, ਜਾਂ ਤੁਸੀਂ ਇਕੱਲੇ ਸਿਰਫ YouTube ਜ਼ਰੀਏ ਜੁੜੇ ਹੋਏ ਉਹਨਾਂ ਨਾਲ?
ਸਰ, ਅਸੀਂ ਤਾਂ YouTube ਦੇ ਜ਼ਰੀਏ ਹੀ ਜੁੜੇ ਹਾਂ ਉਹਨਾਂ ਨਾਲ, ਤਾਂ ਸਾਡੀ ਤਾਂ ਬੜੀ ਖੁਆਇਸ਼ ਆ ਕਿ ਉਹ ਲੋਕ ਆਉਣ ਸਾਡੇ, ਇਹ ਵੀ ਪੰਜਾਬ ਵੇਖਣ, ਕਿਉਂਕਿ ਅਸਲ ਪੰਜਾਬ ਦਾ ਵਿਰਸਾ, ਮੇਰਾ ਇਹ ਮੰਨਣਾ, ਤੁਸੀਂ ਵੀ ਇਤਫਾਕ ਕਰੋਗੇ, ਇੱਥੇ ਦੇ ਨੇ। ਇੱਥੇ ਪੰਜਾਬ ਆ, ਸਾਰੇ ਸੂਫੀ ਸ਼ਾਇਰ ਪੰਜਾਬ ਦੇ ਇੱਥੇ ਆ, ਸਾਰੇ ਵੱਡੇ ਜਿਹੜੇ ਹਿਸਟੋਰੀਕਲ ਮੂਵਮੈਂਟ, ਤੁਸੀਂ ਇਹ ਦੇਖ ਲਓ, ਨਨਕਾਣਾ ਸਾਹਿਬ ਇੱਥੇ ਆ, ਪੰਜਾ ਸਾਹਿਬ ਇੱਥੇ ਆ, ਸਾਰੇ ਇਹ ਇਹ ਅਸਲ ਮੇਰੇ ਖਿਆਲ 'ਚ ਪੰਜਾਬ ਦਾ ਜਿਹੜਾ ਵਾ ਅੱਸੀ ਪਰਸੈਂਟ ਜਿਹੜਾ ਕਲਚਰ ਵਿਰਸਾ ਸਾਰਾ ਇੱਧਰ ਆ। ਲੇਕਿਨ ਕਿਉਂਕਿ ਇੱਥੇ ਇੱਕ ਛਾਪ ਲੱਗ ਚੁੱਕੀ ਆ, ਇੱਥੇ ਥੋੜ੍ਹਾ ਟਾਈਟ ਮਾਹੌਲ ਆ ਸਾਡੇ ਲਈ, ਲੇਕਿਨ ਹੁਣ ਆਸਤਾ ਆਸਤਾ ਖੁੱਲ੍ਹ ਰਿਹਾ ਵਾ। ਤੁਸੀਂ ਜਿਵੇਂ ਆਏ ਆ, ਅੱਲਾ ਕਰੇ ਅਗਲੀ ਵਾਰੀ ਹੋਰ ਜ਼ਿਆਦਾ ਲੋਕ ਆਉਣਗੇ, ਤੇ ਅਸੀਂ ਇਹ ਉਮੀਦ ਕਰਦੇ ਹਾਂ ਕਿ ਜ਼ਿਆਦਾ ਲੋਕ ਆਉਣ।
ਹੂੰ
ਅਸੀਂ ਤਾਂ ਉਹਨਾਂ ਨੂੰ ਵੇਖਣ, ਮੈਂ ਦਿਲਜੀਤ ਦੋਸਾਂਝ ਦਾ, ਸਤਿੰਦਰ ਸਰਤਾਜ ਦਾ ਬਹੁਤ ਵੱਡਾ ਫੈਨ ਆ, ਤੇ ਅਸੀਂ ਚਾਹੁੰਦੇ ਹਾਂ ਕਿ ਉਹ ਆਉਣ, ਅਸੀਂ ਉਹਨਾਂ ਨੂੰ ਆਪਣੇ ਸਾਹਮਣੇ ਵੇਖੀਏ।
ਹੂੰ ਹੂੰ ਨਹੀਂ ਦੇਖੋ, ਜਦੋਂ ਕੋਈ ਆਸ ਕਰਦਾ ਸਾਰਾ ਕੁਝ ਹੁੰਦਾ। ਮੈਨੂੰ ਪਤਾ ਲੱਗਿਆ ਸੀ ਵੀ ਸਿੱਧੂ ਮੂਸੇਵਾਲਾ ਵੀ ਪਲਾਨ ਕਰ ਰਹੇ ਸੀ ਉਦੋਂ ਆਪਦਾ ਟੂਰ ਇੱਥੇ ਕਰਨ ਦਾ, ਤੇ ਜੇ ਟੂਰ ਹੁੰਦਾ ਬਹੁਤ ਵੱਡਾ ਸਕਸੈਸ ਜਾਣਾ ਸੀ। ਮੈਨੂੰ ਆਪ ਯਾਦ ਆ ਵੀ ਉਹਨਾਂ ਦੀ ਮੌਤ ਤੋਂ ਬਾਅਦ ਜਦੋਂ ਮੈਂ ਇੱਥੇ ਦੌਰੇ 'ਤੇ ਆਇਆ ਸੀ ਪਾਕਿਸਤਾਨ ਦੇ ਪਹਿਲੇ ਦੌਰੇ 'ਤੇ, ਤੇ ਲੋਕ ਮੇਰੇ ਨਾਲ ਹੀ ਉਹਦਾ ਅਫਸੋਸ ਕਰਨ ਆਉਂਦੇ ਸੀ, ਮੈਨੂੰ ਮਿਲ ਕੇ ਆ ਕੇ ਪ੍ਰੋਪਰ ਅਫਸੋਸ ਕਰਦੇ ਸੀ। ਹਾਲਾਂਕਿ ਮੈਂ ਚਲੋ ਨੇੜੇ ਤੋਂ ਆ, ਤੀਹ ਚਾਲੀ ਕਿਲੋਮੀਟਰ ਤੋਂ, ਪਰ ਮੇਰਾ ਆ ਸਿੱਧੀ ਸਾਂਝ ਤਾਂ ਕੋਈ ਨਹੀਂ ਸੀ ਨਾ, ਪਰ ਫਿਰ ਵੀ ਲੋਕ ਮੇਰੇ ਨਾਲ ਦੁੱਖ ਮਨਾਉਣ ਆਏ ਉਦੋਂ। ਮੈਨੂੰ ਇਹ ਉਹਦੇ ਉਹਦੀ ਕਾਮਯਾਬੀ ਜਾਂ ਉਹਦੇ ਉਹਨੂੰ ਮਿਲਦੇ ਪਿਆਰ ਦੀਆਂ ਜਿਹੜੀਆਂ ਚ ਗੱਲਾਂ ਚੋਂ ਇੱਕ ਗੱਲ ਸੀ। ਹੁਣ ਵੀ ਕੱਲ੍ਹ ਜਦੋਂ ਅਸੀਂ ਲਾਹੌਰ ਕਿਲ੍ਹੇ ਦੇ ਵਿੱਚ ਘੁੰਮ ਰਹੇ ਸੀ ਤਾਂ ਸਾਨੂੰ ਬਹੁਤ ਸਾਰੇ ਲੋਕਾਂ ਨੇ ਆਵਾਜ਼ ਮਾਰ ਕੇ ਕਿਹਾ, ਸਿੱਧੂ ਮੂਸੇਵਾਲੇ ਵਾਂਗੂ ਥਾਪੀ ਮਾਰ ਕੇ ਕਿਹਾ ਵੀ ਅਸੀਂ ਉਹਦੇ ਫੈਨ ਆ, ਤਾਂ ਸਾਨੂੰ ਸਾਨੂੰ ਵੀ ਚੰਗਾ ਲੱਗਦਾ, ਭਾਵੇਂ ਵੱਖਰੀ ਗੱਲ ਆ ਵੀ ਟਾਈਮ ਸਿਰ ਉਹਨੇ ਬਹੁਤ ਉੱਥੇ ਵੀ ਕ੍ਰਿਟੀਸਿਜ਼ਮ ਝੱਲਿਆ। ਸੋ ਜਿਹੜੇ ਹੁਣ ਕਲਾਕਾਰਾਂ ਇਹ ਇਹ ਨਾ ਹਰ ਕਈ ਵਾਰੀ ਕਿਹਾ ਜਾਂਦਾ ਵੀ ਪੰਜਾਬੀ ਮਾਂ ਬੋਲੀ ਦਾ ਲੇ ਜਿਹੜੇ ਰਾਖੇ ਆ ਉਹ ਸਾਹਿਤਕਾਰ ਆ ਜਾਂ ਲੇਖਕ ਆ ਜਾਂ ਕਵੀ ਆ, ਪਰ ਮੇਰਾ ਮੰਨਣਾ ਵੀ ਸਾਰੀਆਂ ਮੰਨ ਗਈਆਂ ਹੁੰਦੀਆਂ, ਕਵੀ ਵੀ ਓਨਾ ਜ਼ਿੰਮੇਵਾਰ ਆ, ਸ਼ਾਇਰ ਵੀ ਓਨਾ ਜ਼ਿੰਮੇਵਾਰ ਆ, ਜਿਹੜੀ ਗਾਇਕ ਵੀ ਓਨਾ ਜ਼ਿੰਮੇਵਾਰ ਆ, ਗੀਤਕਾਰ ਵੀ ਓਨਾ ਜ਼ਿੰਮੇਵਾਰ ਆ ਤੇ ਲੇਖਕ ਲਿਖਾਰੀ ਵੀ ਓਨਾ ਜ਼ਿੰਮੇਵਾਰ ਆ। ਤੁਸੀਂ ਹੁਣ ਜਿਹੜਾ ਇੱਥੇ ਜਿਹੜੇ ਇੱਥੇ ਜਿਵੇਂ ਹੁਣ ਪੰਜਾਬੀ ਅਸੀਂ ਸੁਣਦੇ ਹਾਂ, ਪੰਜਾਬੀ ਕਲਾਕਾਰ, ਸਾਡੇ ਹਿਸਾਬ ਨਾਲ ਪੰਜਾਬੀ ਦੇ ਕਲਾਕਾਰ ਜੇ ਅਸੀਂ ਪੰਜਾਬੀ 'ਚ ਕੁਝ ਸੁਣਨਾ ਚਾਹੁੰਦੇ ਹਾਂ, ਨੁਸਰਤ ਸਾਹਿਬ ਨੂੰ ਸੁਣਨਾ ਚਾਹੁੰਦੇ ਹਾਂ ਅਸੀਂ, ਰਾਹਤ ਫਤਿਹ ਅਲੀ ਦਾ ਜੇ ਕੋਈ ਪੰਜਾਬੀ ਆਉਂਦਾ ਉਹ ਸੁਣਨਾ ਚਾਹੁੰਦੇ ਹਾਂ ਅਸੀਂ। ਪਹਿਲਾਂ ਰੇਸ਼ਮਾ ਜੀ ਦੇ ਬਹੁਤ ਵੱਡੇ ਫੈਨ ਅਸੀਂ, ਨੂਰ ਜਹਾਂ ਦੇ ਵੱਡੇ ਫੈਨ, ਇੱਥੋਂ ਹੁਣ ਨਵਿਆਂ 'ਚੋਂ ਵੀ ਨਸੀਬੋ ਲਾਲ ਤੱਕ ਅਸੀਂ ਸਭ ਨੂੰ ਸੁਣਦੇ ਹਾਂ। ਪਰ ਮੈਂ ਇੱਥੇ ਆ ਕੇ ਦੇਖਿਆ, ਇੱਥੇ ਜਿੰਨੇ ਵਿਆਹ ਸ਼ਾਦੀ ਕੋਈ ਮੈਂ ਫੰਕਸ਼ਨ 'ਚ ਗਿਆ, ਉੱਥੇ ਉੱਧਰਲੇ ਕਲਾਕਾਰ ਹੀ ਵੱਜਦੇ ਆ, ਦਿਲਜੀਤ ਗੂੰਜ ਰਿਹਾ, ਮੂਸੇ ਵਾਲਾ ਗੂੰਜ ਰਿਹਾ।
ਤੁਸੀਂ ਇੱਥੇ ਕੋਈ ਨਵਾਂ ਯੰਗ ਜਨਰੇਸ਼ਨ ਚੋਂ ਕੋਈ ਨਵਾਂ ਮੁੰਡਾ ਉਹ ਸਟਾਈਲ 'ਚ ਕੋਈ ਇਹੋ ਜਿਹਾ ਕੋਈ ਉੱਠੇ ਆ ਕੋਈ?
ਸਰ ਦੇਖੋ, ਪਿਛਲੇ ਦਿਨੋਂ ਤੁਸੀਂ ਏ ਬੀ ਚੱਠੇ ਦਾ Song ਸੁਣਿਆ ਹੋਣਾ ਵਾ, ਜਦੋਂ ਕਿਸਾਨੀ ਮੁੱਦੇ ਤੇ ਉੱਥੇ ਚੱਲ ਰਿਹਾ ਸੀ ਇਹਤਜਾਜ।
ਹੂੰ ਹਾਂਜੀ ਹਾਂਜੀ।
ਇਸ ਤੋਂ ਇਲਾਵਾ ਇੱਥੇ ਬੜੇ ਵਧੀਆ ਸਿੰਗਰ ਨੇ ਪੰਜਾਬੀ ਦੇ, ਅਬਰਾਰੁਲ ਹੱਕ ਨੇ, ਜਵਾਦ ਅਹਿਮਦ ਨੇ, ਹੋਰ ਬਹੁਤ ਸਾਰੇ ਪੰਜਾਬੀ ਸੇ ਹਦੀਕਾ ਕਿਆਨੀ ਹੈ, ਬੜੇ ਬੜੇ ਵਧੀਆ ਸਿੰਗਰ ਨੇ ਪੰਜਾਬੀ। ਅਸਲ 'ਚ ਇੱਥੇ ਉਨੇ ਮੌਕੇ ਨਹੀਂ ਹੈ, ਓਪਰਚੁਨਿਟੀ ਉਨੀ ਨਹੀਂ ਹੈ। ਰਾਹਤ ਫਤਿਹ ਅਲੀ ਖਾਨ ਨੇ ਵੀ india ਜਾ ਕੇ ਇੰਡੀਅਨ ਇੰਡਸਟਰੀ, ਸਾਡੀ ਇੰਡਸਟਰੀ ਇੰਟਰਟੇਨਮੈਂਟ ਹੀ ਖਤਮ ਹੋ ਗਈ।
ਹੂੰ
ਇੱਥੇ ਤੁਹਾਨੂੰ ਸਾਇਨਮਾ ਸਿਨੇਮਾ ਨਜ਼ਰ ਹੀ ਨਹੀਂ ਆਉਣਾ।
ਹੂੰ ਹੂੰ
ਦੇਖੋ ਇੱਥੇ ਸਿਨੇਮਾ, ਮੈਂ ਮੂਵੀ ਵੇਖ ਲਈ, ਮੌਲਾ ਜੱਟ ਮੂਵੀ ਆਈ, ਬੜੀ ਵਧੀਆ, ਦੋ ਸੌ ਢਾਈ ਸੌ ਕਰੋੜ ਉਹਨੇ ਬਿਜ਼ਨਸ ਕੀਤਾ।
ਹੂੰ ਹੂੰ ਹੂੰ
ਤੁਸੀਂ ਸ਼ਾਇਦ ਦੇਖਿਓ ਹੀ ਮੌਲਾ ਜੱਟ ਟੂ, ਲੇਕਿਨ ਸਿਨੇਮਾ ਹੀ ਕੋਈ ਨਹੀਂ ਇੱਥੇ। ਦੇਖੋ ਨਾ, ਨਹੀਂ ਦੇਖੀ ਅਜੇ ਤੱਕ।
ਫਿਰ ਦੇਖੀ ਕਿੱਥੇ?
ਮੈਂ ਵੇਟ ਕਰ ਰਿਹਾ ਵਾਂ।
ਅੱਛਾ,
ਉਹ YouTube ਤੇ ਇੱਕ ਬੰਦੇ ਨੇ ਮੈਨੂੰ ਲਿੰਕ ਸੈਂਡ ਕੀਤਾ ਕਿ ਯਾਰ ਇਹ ਵੇਖ ਲਓ ਉਹਦਾ ਪ੍ਰਿੰਟ। ਮੈਂ ਕਿਹਾ ਦੇਖੋ ਜੀ, ਇਹ ਗਲਤ ਗੱਲ ਆ, ਅਸੀਂ ਲੀਗਲ ਤਰੀਕੇ ਨਾਲ ਆਪਣੀਆਂ ਮੂਵੀਆਂ ਨੂੰ ਸਪੋਰਟ ਕਰਨਾ। ਹੁਣ ਮੈਂ ਦੋਸਤਾਂ ਦਾ ਪਲਾਨ ਬਣਾ ਰਿਹਾ ਕਿ ਲਾਹੌਰ ਜਾ ਕੇ ਵੇਖ ਕੇ ਆਈਏ।
ਇੱਥੇ ਕੋਈ ਸਿਨੇਮਾ ਨਹੀਂ।
ਕੋਈ ਸਿਨੇਮਾ ਨਹੀਂ ਤੇ ਇੱਥੋਂ ਲਾਹੌਰ ਸੱਤ ਸੌ ਕਿਲੋਮੀਟਰ।
ਕਿੰਨੀ ਆਬਾਦੀ ਇੱਥੇ?
ਇੱਥੇ ਤਕਰੀਬਨ ਪੰਜਾਹ ਲੱਖ ਆਬਾਦੀ ਸ਼ਹਿਰ ਦੀ,
ਪੰਜਾਹ ਲੱਖ ਆਬਾਦੀ, ਕੋਈ ਸਿਨੇਮਾ ਨਹੀਂ।
ਕੋਈ ਸਿਨੇਮਾ ਨਹੀਂ।
ਆਪਾਂ ਖੋਲੀਏ ਫਿਰ ਕਿੰਨੇ ਕੁ ਪੈਸੇ ਲੱਗਣੇ?
ਸਰ ਲੱਗ ਤੇ ਜਾਣਗੇ ਤੇ ਵਸੂਲ ਵੀ ਹੋਣੇ ਚਾਹੀਦੇ ਆ, ਕਿਉਂਕਿ ਇੰਟਰਟੇਨਮੈਂਟ ਜਿਹੜਾ ਨਾ, ਦੇਖੋ ਨਾ ਸਾਡੇ ਇੱਥੇ ਤੁਸੀਂ ਸਿਚੁਏਸ਼ਨ ਇਹ ਹਿਸਾਬ ਲੈ ਲਓ, ਸਾਡੇ ਕੋਲ, ਮੈਂ ਲੋਕ ਸ਼ਾਇਦ ਬੁਰਾ ਨਾ ਮੰਨਣ, ਇੱਥੇ ਸਿਆਸਤ ਤੇ ਮਜ਼ਹਬ ਬਤੌਰ ਇੰਟਰਟੇਨਮੈਂਟ ਇਸਤੇਮਾਲ ਕਰਦੇ ਆ ਔਰ ਹਾਂ ਉਹਨਾਂ ਦੇ ਉਹਨਾਂ ਦੇ ਹੱਸ ਲੈਂਦੇ ਆ।
ਹਾਂ, ਉਹਨਾਂ ਦੇ ਹੱਸ ਲੈਂਦੇ ਆ।
ਦੇਖੋ ਨਾ ਤੁਸੀਂ, ਜਦੋਂ ਤੁਹਾਡੇ ਕੋਲ ਕੋਈ ਓਪਰਚੁਨਿਟੀ ਨਹੀਂ ਹੈ। ਪਹਿਲਾਂ ਦੋ ਹਜ਼ਾਰ ਦੇ ਦੌਰ 'ਚ, ਜਨਰਲ ਮੁਸ਼ੱਰਫ ਦੇ ਦੌਰ 'ਚ ਇੱਕ ਟਾਈਮ ਨਾ ਪ੍ਰਾਈਵੇਟ ਚੈਨਲ ਜਦੋਂ ਆਏ ਸਨ, ਉਦੋਂ ਬੜੇ ਅੱਛੇ ਸਿੰਗਰ ਆਏ ਨੇ, ਸ਼ਹਜ਼ਾਦ ਰਾਏ ਆਇਆ, ਇਬਰਾਰ, ਜਿਵੇਂ ਮੈਂ ਸਾਰਿਆਂ ਦੇ ਨਾਂ ਦੱਸੇ, ਉਹ ਇੱਕ ਸੀਕੁਐਂਸ ਸੀ।
ਹੂੰ
ਅਸੀਂ ਅਸੀਂ ਖੁਦ ਸਰਕਾਰੀ ਸਾਡਾ ਜਿਹੜਾ ਪੀਟੀਵੀ ਚੈਨਲ ਸੀ, ਉਹਦੇ ਵਿੱਚ ਪੰਜਾਬੀ ਗਾਣੇ, ਦੇਖੋ ਅਗਰ ਇੱਕ ਵੀਹ ਕਰੋੜ ਆਬਾਦੀ 'ਚ ਚੌਦਾਂ ਕਰੋੜ ਪੰਜਾਬੀ ਨੇ, ਬੇਸ਼ੱਕ ਪੰਜਾਬੀ ਮਿਊਜ਼ਿਕ ਹੀ ਪਸੰਦ ਕੀਤਾ ਜਾਏਗਾ। ਹੁਣ ਉੱਥੇ ਗਾਉਂਦੇ ਨੇ ਸਿੰਗਰ, ਉਹ ਬੇਸ਼ੱਕ ਦੋ ਕਰੋੜ ਇੱਕ ਕਰੋੜ ਹੈ, ਲੇਕਿਨ ਇੱਥੇ ਜ਼ਿਆਦਾ ਉਹਨਾਂ ਦੀ ਫੈਨ ਫੋਲੋਇੰਗ ਹੈ।
ਹੂੰ ਹੂੰ ਨਾ ਤੇ ਬੰਬੇ ਜਾ ਕੇ ਸਾਰਾ ਜਿੰਨਾ ਤੁਸੀਂ ਕੋਈ ਬੰਬੇ ਦਾ ਵਿਆਹ ਕਿ ਹਿੰਦੂ ਫੈਮਿਲੀ ਦਾ ਵੀ ਵਿਆਹ ਦੇਖ ਲਓ ਕੋਈ, ਉਹਨਾਂ ਦਾ ਪੰਜਾਬੀ ਮਿਊਜ਼ਿਕ ਬਿਨਾਂ ਕੰਪਲੀਟ ਹੀ ਨਹੀਂ ਹੁੰਦਾ।
ਸਰ ਇਹ ਸਾਡਾ ਮਾਣ, ਪੰਜਾਬੀ ਦੀ ਬੀਟ ਤੇ ਪੰਜਾਬੀ ਦੀ ਜਿਹੜੀ ਵਾਈਬਸ ਆ ਨਾ, ਉਹ ਸ਼ਹਿਰ ਸਾਨੂੰ, ਕਿਉਂਕਿ ਅਸੀਂ ਜੁੜੇ ਹੋਏ ਲੋਕ ਆ। ਤੁਸੀਂ ਪੰਜਾਬੀ ਨੂੰ ਆਸਟ੍ਰੇਲੀਆ 'ਚ ਜਾ ਕੇ ਇੰਨੀ ਦੂਰ ਆਪਣੀ ਮਾਂ ਬੋਲੀ ਨਾ ਕਿਹਾ, ਅਸੀਂ ਵੀ ਐਵੇਂ ਕਰਦੇ ਪਏ ਪੰਜਾਬੀ।
ਹੂੰ ਹੂੰ
ਸਾਨੂੰ ਕਹਿੰਦੇ ਨਾ, ਸਾਨੂੰ ਗਾਲ ਤੋਂ ਲੱਗ ਕੇ ਪਿਆਰ ਦਾ ਇਜ਼ਹਾਰ ਪੰਜਾਬੀ 'ਚ ਮਜ਼ਾ ਆਉਂਦਾ।
ਬਿਲਕੁਲ ਜੀ। ਨਹੀਂ ਚਲੋ, ਬਹੁਤ ਵਧੀਆ ਗੱਲਾਂ ਬਾਤਾਂ ਹੋਈਆਂ ਤੇ ਜੀ ਕਰਦਾ ਪਰ ਵੇਲੇ ਵੇਲੇ ਸਿਰ ਆਪਾਂ ਫੇਰ ਗੱਲਾਂ ਕਰਦੇ ਰਹਾਂਗੇ। ਸਮੇਂ ਦੀ ਨਜ਼ਾਕਤਾਂ ਨੂੰ ਦੇਖਦੇ ਹੋਏ ਸਾਨੂੰ ਚੰਗਾ ਲੱਗਿਆ ਤੁਹਾਡੇ ਸ਼ਹਿਰ 'ਚ ਆਏ, ਤੇ ਮੈਂ ਇੱਥੇ ਸਾਰੇ ਦਰਸ਼ਕਾਂ ਨੂੰ ਜ਼ਰੂਰ ਕਹਿਣਾ ਚਾਹੂੰਗਾ ਜਿਹੜੇ ਖਾਸ ਕਰਕੇ ਵਿਦੇਸ਼ਾਂ 'ਚੋਂ ਆਉਂਦੇ ਆ, ਜਦੋਂ ਪਾਕਿਸਤਾਨ ਆਉਂਦੇ ਆ ਤੇ ਉਹ ਕੁਝ ਇੱਕ ਪਲਾਨ ਕਰਦੇ ਆ ਥੋੜ੍ਹੇ ਜਿਹੇ ਨੇੜੇ ਨੇੜੇ ਵਾਲੇ ਸ਼ਹਿਰਾਂ ਦਾ। ਪਰ ਮੈਂ ਵੀ ਪਹਿਲੀ ਵਾਰ ਰਹੀਮ ਯਾਰ ਖਾਨ ਆਇਆ ਤੇ ਮੈਨੂੰ ਬਹੁਤ ਵਧੀਆ ਲੱਗ ਰਿਹਾ, ਤੇ ਤੁਸੀਂ ਵੀ ਗਾਂਹ ਨੂੰ ਜਦੋਂ ਆਓ ਇੱਧਰ ਦਾ ਪਲਾਨ ਕਰਿਓ। ਚੀਮਾ ਸਾਹਿਬ ਤੇ ਇਹਨਾਂ ਦੇ ਸਾਥੀ ਬਹੁਤ ਵਧੀਆ ਮੇਜ਼ਬਾਨੀ ਕਰਦੇ ਆ, ਕਿਉਂਕਿ ਕਈ ਵਾਰੀ ਅਸੀਂ ਇੱਕੋ ਦਾਇਰੇ 'ਚ ਅਟਕ ਕੇ ਰਹਿ ਜਾਂਦੇ ਹਾਂ, ਜਦੋਂ ਬਾਹਰ ਨਿਕਲ ਕੇ ਦੇਖਦੇ ਹਾਂ ਤੇ ਧਰਤੀ ਪਰੇ ਹੋਰ ਹੋਰ ਬਹੁਤ ਕੁਛ ਆ। ਸੋ ਬਹੁਤ ਮਿਹਰਬਾਨੀ ਚੀਮਾ ਸਾਹਿਬ, ਤੁਸੀਂ ਸਾਡੇ ਨਾਲ ਜੁੜੇ, ਬਹੁਤ ਮਿਹਰਬਾਨੀ।
ਧੰਨਵਾਦ ਜੀ, ਤੁਸੀਂ ਆਏ, ਤੁਸੀਂ ਸਾਨੂੰ ਮਾਣ ਦਿੱਤਾ, ਬੜੀ ਮਿਹਰਬਾਨੀ, ਸ਼ੁਕਰੀਆ ਜੀ। ਅੱਲਾ ਠੀਕ ਹੈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।